ਅੱਜ ਅਸੀਂ ਇਹੋ ਜਿਹੇ ਇੱਕ ਪਰਿਵਾਰ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਕਿ ਜਿਹੜੇ ਪਰਿਵਾਰ ਦੇ ਦੋ ਮੈਂਬਰ ਦੋਨੇ ਬਲਾਇੰਡ ਤੇ ਦੋਨੇ ਸਰਵਿਸਮੈਨ।
ਅਸੀਂ ਵੈਸੇ ਤਾਂ ਤਿੰਨੋਂ ਇਕੱਠੇ ਹੀ ਪੜ੍ਹੇ ਆ, ਮਤਲਬ VRTC Ludhiana ਤੇ ਉੱਥੇ ਅਸੀਂ ਪੜ੍ਹੇ ਆ ਪਲੱਸ 1 ਪਲੱਸ 2 ਤੇ ਬਾਕੀ 10th ਤੱਕ ਅਸੀਂ ਫਰੀਦਕੋਟ ਪੜ੍ਹੇ ਜੀ। ਬਾਅਦ 'ਚ ਮਤਲਬ ਮੈਂ ਤਾਂ ਕਾਲਜ ਤੇ ਉੱਥੇ ਹੀ ਜੋ ਟ੍ਰੇਨਿੰਗ ਜਿਹੜੀਆਂ ਹੁੰਦੀਆਂ, ਕੰਪਿਊਟਰ ਟ੍ਰੇਨਿੰਗ ਤੇ ਸਟੈਨੋਗ੍ਰਾਫੀ ਦਾ ਕੋਰਸ ਕੀਤਾ ਜੀ। ਫਿਰ ਮੇਰੀ ਗ੍ਰੈਜੂਏਸ਼ਨ ਵੀ ਉੱਥੇ ਹੀ ਨਾਲ ਨਾਲ ਪ੍ਰਾਈਵੇਟ ਸਾਰਾ ਕੁਝ ਹੁੰਦਾ ਰਿਹਾ ਜੀ। ਤੇ ਇਹਨਾਂ ਦੀ ਪਰਮਜੀਤ ਦੀ ਗ੍ਰੈਜੂਏਸ਼ਨ ਇੱਥੇ ਹੀ ਹੋਈ ਹੈ ਜੀ, ਆਪਣਾ ਯੂਨੀਵਰਸਿਟੀ ਕਾਲਜ ਹੈ ਜਿਹੜਾ ਜੈਤੋ, ਇੱਥੋਂ ਹੀ। 6 ਸਾਲ ਹੋ ਗਏ ਸਾਨੂੰ ਜੌਬ ਕਰਦਿਆਂ ਨੂੰ, 16 ਤੋਂ ਅਸੀਂ ਜੌਬ ਕਰ ਰਹੇ ਹਾਂ ਜੀ।
ਲੋ ਅੱਜ ਕੱਲ੍ਹ ਕਿਸੇ ਦੇ ਲੱਤ ਨਹੀਂ ਹੁੰਦੀ ਜਾਂ ਕਿਸੇ ਦੇ ਬਾਂਹ ਨਹੀਂ ਹੁੰਦੀ, ਉਹ ਕੁਦਰਤ ਨੂੰ ਗਾਲਾਂ ਕੱਢਦਾ ਹੈ। ਕੁਦਰਤ ਨੂੰ ਕਹਿੰਦਾ ਵੀ ਤੂੰ ਰੱਬਾ ਮੈਨੂੰ ਬਾਂਹ ਨਹੀਂ ਦਿੱਤੀ, ਮੈਂ ਆਹ ਕੁਛ ਬਣਨਾ ਚਾਹੁੰਦਾ ਸੀ, ਤੂੰ ਮੈਨੂੰ ਜਾਣੀ ਕਿ ਇੱਕ ਲੱਤ ਨਹੀਂ ਦਿੱਤੀ, ਖਣੀ ਮੈਂ ਕੀ ਕੁਛ ਕਰ ਜਾਂਦਾ, ਤੇ ਤੁਹਾਨੂੰ ਅੱਖਾਂ ਨਹੀਂ ਦਿੱਤੀਆਂ ਤੇ
ਤੇ ਪੇਰੈਂਟਸ ਨੇ ਬਹੁਤ ਸਟਰਗਲ ਕੀਤਾ ਜੀ, ਹੈ ਨਾ ਜੀ। ਆਪ ਉਹਨਾਂ ਨੇ ਗਰੀਬੀ ਕੱਟੀ, ਉਹਨਾਂ ਨੇ ਦੇਖੀ ਗਰੀਬੀ, ਪਰ ਉਹਨਾਂ ਨੇ ਮੇਨ ਫੋਕਸ ਇਹੀ ਰੱਖਿਆ ਕਿ ਅਸੀਂ ਪੜ੍ਹ ਜਾਈਏ ਦੋਵੇਂ, ਤੇ ਉਹਨਾਂ ਨੇ ਸਾਡੀ ਸਟੱਡੀ ਬਹੁਤ ਅੱਛੀ ਕਰਵਾਈ ਜੀ। ਤੇ ਬਸ ਕੋਈ ਦੁੱਖ ਨਹੀਂ ਜੀ। ਮੇਨਲੀ ਤਾਂ ਇਹ ਹੁੰਦਾ ਕਿ ਬੰਦੇ ਨੂੰ ਇੱਕ ਜੋਬ ਹੋਣੀ ਚਾਹੀਦੀ ਹੈ, ਹੈ ਨਾ, ਪੈਸਾ ਹੋਵੇ ਤੇ ਘਰ ਹੋਵੇ, ਬਸ ਇਹੀ ਸਾਰੀਆਂ ਚੀਜ਼ਾਂ ਉਹ ਸਾਡੇ ਕੋਲ ਹੈਗੀਆਂ ਜੀ। ਕਿਸ ਗੱਲ ਦਾ ਸ਼ਿਕਵਾ ਕਰੀਏ? ਇੱਥੇ ਤਾਂ ਬੇਰੁਜ਼ਗਾਰੀ ਇੰਨੀ ਹੈ ਜੀ, ਬੇਰੁਜ਼ਗਾਰੀ ਕਰਕੇ ਕਿੰਨੇ ਲੋਕ ਆਪਣੇ ਮੁੰਡੇ ਜਿਹੜੇ ਆ ਧਰਨਿਆਂ 'ਤੇ ਬੈਠਦੇ ਆ, ਗਲਤ ਕੰਮਾਂ 'ਚ ਲੱਗ ਜਾਂਦੇ ਆ, ਨਸ਼ੇ ਕਰਦੇ ਆ। ਪਰ ਅਸੀਂ ਇਹਨਾਂ ਚੀਜ਼ਾਂ ਤੋਂ, ਸਾਰੀਆਂ ਚੀਜ਼ਾਂ ਤੋਂ ਰੱਬ ਦਾ ਸ਼ੁਕਰ ਹੈ ਕਿ ਅਸੀਂ ਬਚੇ ਹੋਏ ਹਾਂ ਤੇ ਸਾਨੂੰ ਗੌਰਮੈਂਟ ਜੋਬ ਮਿਲੀ ਹੈ ਜੀ।
ਜਿਵੇਂ ਅੱਜ ਕੱਲ੍ਹ ਕੁਦਰਤ ਦੀ ਮਾਰ ਤੁਹਾਨੂੰ ਪਈ ਹੈ, ਮੰਨ ਲਓ ਅੱਜ ਕੱਲ੍ਹ ਕਿਸੇ ਦੇ ਲੱਤ ਨਹੀਂ ਹੁੰਦੀ ਜਾਂ ਕਿਸੇ ਦੇ ਬਾਂਹ ਨਹੀਂ ਹੁੰਦੀ, ਉਹ ਕੁਦਰਤ ਨੂੰ ਗਾਲਾਂ ਕੱਢਦਾ ਹੈ। ਕੁਦਰਤ ਨੂੰ ਕਹਿੰਦਾ ਵੀ ਤੂੰ ਰੱਬਾ ਮੈਨੂੰ ਬਾਂਹ ਨਹੀਂ ਦਿੱਤੀ, ਮੈਂ ਆਹ ਕੁਛ ਬਣਨਾ ਚਾਹੁੰਦਾ ਸੀ, ਤੂੰ ਮੈਨੂੰ ਜਾਣੀ ਕਿ ਇੱਕ ਲੱਤ ਨਹੀਂ ਦਿੱਤੀ, ਖਣੀ ਮੈਂ ਕੀ ਕੁਛ ਕਰ ਜਾਂਦਾ, ਤੇ ਤੁਹਾਨੂੰ ਅੱਖਾਂ ਨਹੀਂ ਦਿੱਤੀਆਂ, ਤੇ ਤੁਸੀਂ ਵੀ ਕੁਦਰਤ ਨੂੰ ਕੋਈ ਇਹੋ ਜਿਹਾ ਸਾਨ ਵਿਖਾਉਣ ਤੇ ਦੱਸ ਕਹਿੰਦੇ ਹੋ?
ਨਹੀਂ ਜੀ, ਕੋਈ ਸਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਹੈ ਜੀ। ਅਸੀਂ ਖੁਸ਼ ਹਾਂ, ਸਾਡੀ ਲਾਈਫ ਵਧੀਆ, ਸਾਡੇ ਪੇਰੈਂਟਸ ਨੇ ਬਹੁਤ ਸਟਰਗਲ ਕੀਤਾ ਜੀ, ਹੈ ਨਾ ਜੀ। ਆਪ ਉਹਨਾਂ ਨੇ ਗਰੀਬੀ ਕੱਟੀ, ਉਹਨਾਂ ਨੇ ਦੇਖੀ ਗਰੀਬੀ, ਪਰ ਉਹਨਾਂ ਨੇ ਮੇਨ ਫੋਕਸ ਇਹੀ ਰੱਖਿਆ ਕਿ ਅਸੀਂ ਪੜ੍ਹ ਜਾਈਏ ਦੋਵੇਂ, ਤੇ ਉਹਨਾਂ ਨੇ ਸਾਡੀ ਸਟੱਡੀ ਬਹੁਤ ਅੱਛੀ ਕਰਵਾਈ ਜੀ। ਤੇ ਬਸ ਕੋਈ ਦੁੱਖ ਨਹੀਂ ਜੀ। ਮੇਨਲੀ ਤਾਂ ਇਹ ਹੁੰਦਾ ਕਿ ਬੰਦੇ ਨੂੰ ਇੱਕ ਜੋਬ ਹੋਣੀ ਚਾਹੀਦੀ ਹੈ, ਹੈ ਨਾ, ਪੈਸਾ ਹੋਵੇ ਤੇ ਘਰ ਹੋਵੇ, ਬਸ ਇਹੀ ਸਾਰੀਆਂ ਚੀਜ਼ਾਂ ਉਹ ਸਾਡੇ ਕੋਲ ਹੈਗੀਆਂ ਜੀ। ਕਿਸ ਗੱਲ ਦਾ ਸ਼ਿਕਵਾ ਕਰੀਏ? ਇੱਥੇ ਤਾਂ ਬੇਰੁਜ਼ਗਾਰੀ ਇੰਨੀ ਹੈ ਜੀ, ਬੇਰੁਜ਼ਗਾਰੀ ਕਰਕੇ ਕਿੰਨੇ ਲੋਕ ਆਪਣੇ ਮੁੰਡੇ ਜਿਹੜੇ ਆ ਧਰਨਿਆਂ 'ਤੇ ਬੈਠਦੇ ਆ, ਗਲਤ ਕੰਮਾਂ 'ਚ ਲੱਗ ਜਾਂਦੇ ਆ, ਨਸ਼ੇ ਕਰਦੇ ਆ। ਪਰ ਅਸੀਂ ਇਹਨਾਂ ਚੀਜ਼ਾਂ ਤੋਂ, ਸਾਰੀਆਂ ਚੀਜ਼ਾਂ ਤੋਂ ਰੱਬ ਦਾ ਸ਼ੁਕਰ ਹੈ ਕਿ ਅਸੀਂ ਬਚੇ ਹੋਏ ਹਾਂ ਤੇ ਸਾਨੂੰ ਗੌਰਮੈਂਟ ਜੋਬ ਮਿਲੀ ਹੈ ਜੀ।
ਤੁਹਾਡਾ ਗਵਰਨਮੈਂਟ ਜੌਬ ਵਾਲੇ ਪਾਸੇ ਸੁਭਾਅ ਕਿੱਦਾਂ ਬਣਦਾ ਵੀ ਜਿਵੇਂ ਦੂਜੇ ਤੁਹਾਡੇ ਬ੍ਰਦਰ ਹੈ, ਉਹ ਵੀ ਪੜ੍ਹੇ ਲਿਖੇ ਨਹੀਂ ਬਾਹਲੇ ਹੈਗੇ ਤੇ ਸਿਸਟਰ ਵੀ ਥੋੜੀ ਬਾਹਲੀ ਪੜ੍ਹੀ ਲਿਖੀ ਨਹੀਂ ਸੀ, ਤੇ ਤੁਸੀਂ ਦੋਨੇ ਛੋਟੇ ਬ੍ਰਦਰ ਹੋ, ਤੁਹਾਡੀ ਕਿੰਨੀ ਕਿੰਨੀ ਵਿੱਥੀ ਹੈ ਉਮਰ ਦੀ?
ਸਵਾ ਸਾਲ ਦੀ ਵਿੱਥੀ ਹੈ ਜੀ ਸਾਡੀ ਜੀ। ਅਸੀਂ ਇਹ ਮੇਰੇ ਤੋਂ ਵੱਡੇ ਨੇ ਸਵਾ ਸਾਲ ਪਰਮਜੀਤ ਸਿੰਘ ਤੇ ਹਾਂਜੀ, ਇੰਨੀ ਕੁ ਵਿੱਥੀ ਹੈ ਜੀ।
ਜੀ। ਪਰਮਜੀਤ ਸਿੰਘ ਜੀ, ਇੱਕ ਤੁਸੀਂ ਬਲਾਇੰਡ ਹੋ, ਅੱਖਾਂ ਤੋਂ ਦੀਂਦਾ ਨਹੀਂ ਪਿਆ ਤੁਹਾਨੂੰ, ਠੀਕ ਹੈ ਜੀ, ਤੇ ਵੱਡੇ ਸਿਸਟਰ ਤੁਹਾਡੇ ਇੰਨੇ ਬਾਹਲੇ ਪੜ੍ਹੇ ਨਹੀਂ ਗਏ, ਤੁਹਾਡਾ ਬ੍ਰਦਰ ਵੀ ਬਾਹਲਾ ਪੜ੍ਹਿਆ ਲਿਖਿਆ ਨਹੀਂ ਗਿਆ, ਤੇ ਤੁਹਾਡਾ ਸੁਭਾਅ ਕਿਵੇਂ ਬਣਦਾ ਵੀ ਆਪਾਂ ਇੱਧਰਲੇ ਪਾਸੇ ਜੌਬ ਲਈਏ, ਪੜ੍ਹੀਏ, ਸੰਘਰਸ਼ ਕਰੀਏ?
ਜਦ ਅਸੀਂ ਪੜ੍ਹਦੇ ਸੀ ਨਾ, ਉਦੋਂ ਗ੍ਰੈਜੂਏਸ਼ਨ ਤੋਂ ਬਾਅਦ ਸਮਝ ਨਹੀਂ ਆ ਰਿਹਾ ਸੀ ਕੀ ਕਰਨਾ ਆ, ਤਾਂ ਉਦੋਂ ਨੋਟੀਫਿਕੇਸ਼ਨ ਆਈਆਂ ਸੀ ਕਿ ਸਰਕਾਰ ਜਿਹੜੇ ਪੁਰਾਣੇ ਬੈਕਲੌਗ ਭਰਤੀਆਂ ਨੇ ਡਿਸੇਬਲ ਕਮਿਊਨਿਟੀ ਦੀਆਂ, ਉਹ ਉਹਨਾਂ ਨੂੰ ਭਰਨ ਜਾ ਰਹੀ ਹੈ। ਤੇ ਜਦੋਂ ਨੋਟੀਫਿਕੇਸ਼ਨ ਆਈ ਸੀ, ਅਸੀਂ ਭਰਤਾ ਸੀ ਜੀ।
ਜੀ। ਤੁਹਾਡੀ ਮੈਰਿਜ ਹੋਈ ਨੂੰ ਕਿੰਨਾ ਚਿਰ ਹੋ ਗਿਆ ਪਰਮਜੀਤ ਜੀ?
4 ਸਾਲ ਹੋ ਗਏ ਜੀ।
4 ਸਾਲ ਹੋ ਗਏ। ਤੇ ਗਗਨਦੀਪ ਵੀ ਜਾਣੀ ਕਿ ਬਲਾਇੰਡ ਹੈ ਤੇ ਤੁਸੀਂ ਬਲਾਇੰਡ, ਤੁਹਾਡਾ ਜਾਣੀ ਕਿ ਰਿਲੇਸ਼ਨ ਕਿੱਦਾਂ ਬਣਦਾ?
ਅਸੀਂ ਇਕੱਠੇ ਪੜ੍ਹਦੇ ਸੀਗੇ ਤੇ ਉਹ ਅਸੀਂ ਉਹਨਾਂ ਨੂੰ
ਬਾਕੀ ਜੀ ਮੇਰੀ ਫਰੈਂਡ ਸੀਗੀ, ਉਹਨਾਂ ਨੇ ਸਾਡੇ ਮਤਲਬ ਰਿਸ਼ਤੇ ਬਾਰੇ ਗੱਲ ਕੀਤੀ ਸੀ।
ਜੀ।
ਹਾਂਜੀ।
ਉਹ ਜਿਹੜੀ ਫਰੈਂਡ ਸੀ, ਕਿੱਥੋਂ ਦੀ ਸੀ ਉਹ?
ਜੀ, ਉਹ ਫਾਜ਼ਿਲਕਾ ਦੀ।
ਤੇ ਉਹ ਵੀ ਬਲਾਇੰਡ ਸੀ?
ਹਾਂਜੀ, ਉਹ ਚਾਰ ਭੈਣ ਭਰਾ ਬਲਾਇੰਡ ਹੈ ਜੀ।
ਅੱਛਾ, ਉਹਨਾਂ ਨੇ ਜਾਣੀ ਕਿ ਤੁਹਾਡੇ ਜਾਣੀ ਕਿ ਤੁਹਾਡੇ ਨਾਲ ਦੂਜਾ ਪਰਮਜੀਤ ਜੀ ਕੋਈ ਰਿਸ਼ਤੇਦਾਰੀ ਸੀ ਉਹਨਾਂ ਦੀ?
ਨਹੀਂ ਨਹੀਂ ਜੀ।
ਉਹ ਵੀ ਜਾਣਦੀ ਸੀ ਇਹਨਾਂ ਨੂੰ।
ਸਾਡੇ ਇੱਕੋ ਸਕੂਲ 'ਚ ਪੜ੍ਹਦੇ ਸੀ ਨਾ ਅਸੀਂ।
ਅੱਛਾ ਅੱਛਾ ਅੱਛਾ।
ਹਾਂਜੀ।
ਹਾਂਜੀ।
ਜਾਣੀ ਕਿ ਤੁਹਾਡੀ ਗੱਲਬਾਤ ਉੱਥੋਂ ਤੁਰ ਪੈਂਦੀ ਹੈ ਰਿਸ਼ਤਾ ਮੈਰਿਜ ਦੀ। ਕਿੰਨਾ ਚਿਰ ਹੋ ਗਿਆ ਪਰਮਜੀਤ ਮੈਰਿਜ ਹੋਈ ਤੁਹਾਡੀ?
4 ਸਾਲ ਜੀ।
ਤੇ ਉਹ ਕਿੰਨੇ ਬੱਚੇ ਕਿੰਨੇ ਹੁਣ ਤੁਹਾਡੇ?
ਜੀ, ਇੱਕ ਬੇਟਾ ਮਨਕੀਰਤ ਸਿੰਘ ਉਹਦਾ ਨਾਮ।
ਮਨਕੀਰਤ ਸਿੰਘ ਅੱਛਾ, ਹੁਣ ਜੇ ਤੁਸੀਂ ਮੈਂ ਸੁਣਿਆ ਜਾਣੀ ਕਿ ਇੱਕ ਇੱਥੇ ਕਿਤਾਬ ਵੀ ਪਈ ਹੋਣੀ ਤੁਹਾਡੇ ਪਿੱਛੇ, ਚੱਕੋ ਪਰਮਜੀਤ ਜੀ।
ਜੀ।
ਜਿਹੜੀ ਇਹਨਾਂ ਦੀ ਪੜ੍ਹਾਈ ਹੈ, ਇਹ ਪੜ੍ਹਾਈ ਹੈ, ਆਪਾਂ ਇਹਨਾਂ ਨੂੰ ਪੁੱਛਾਂਗੇ ਵੀ। ਵੇਖੋ, ਇਹਨਾਂ ਨੂੰ ਇਹ ਵੀ ਪਤਾ ਲੱਗਿਆ ਵੀ ਇਹ ਅੱਖਰਾਂ ਤੋਂ ਕੁਛ ਨਹੀਂ ਤੁਹਾਨੂੰ, ਔਰ ਕੈਮਰਾਮੈਨ ਨੂੰ ਮੈਂ ਕਹਿੰਦਾ ਨੇੜੇ ਦਿਖਾਏ। ਇੱਧਰੋਂ ਜੇ ਅਸੀਂ ਵੇਖੀਏ ਪੁੱਠੀ ਸਿੱਧੀ ਕਿਤਾਬ ਦਾ ਜਮਾਂ ਨਹੀਂ ਪਤਾ ਲੱਗਦਾ, ਪਤਾ ਨਹੀਂ ਲੱਗਦਾ ਨਾ ਵੀ ਪੁੱਠੀ ਆ।
ਇਹ ਲਿਖਿਆ ਜੀ, आर्थिक तरकश का आखिरी तीर तो चला दिया है और अब यह वक्त ही बताएगा कि उन्हें तीर सही निशाने पर लगा है या नहीं। यदि इस साल हो रहे विधानसभा चुनावों में भाजपा को झटका लगता तो संभव है कि अगली फरवरी में सरकार अंतरिम बजट के माध्यम से एक चुनावी दांव चले, जैसा कि उसने 2019 के अंतरिम बजट में किया था।
ਹਾਂ, ਵੇਖੋ ਦੋਸਤੋ, ਇਹ ਜਾਣੀ ਕਿ ਇਹਨਾਂ ਦੀ ਜਿਹੜੀ ਕਿਤਾਬ ਆ ਕਿੱਡੀ ਔਖੀ ਆ ਪੜ੍ਹਨੀ ਕਰਨੀ। ਵੇਖੋ, ਜਿਹੜੀ ਇਹ ਕਿਤਾਬ ਆ, ਕਿਤਾਬ ਦੇ ਉੱਪਰ ਬਿੰਦੀਆਂ ਬਣੀਆਂ ਹੋਈਆਂ, ਬਿੰਦੀਆਂ ਤੋਂ ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਗੈਸ ਲਾ ਲੈਂਦੇ ਆ ਉਸ ਹਿਸਾਬ ਨਾਲ ਵੀ ਕੀ ਕੁਛ ਲਿਖਿਆ ਆ। ਇਹਨਾਂ ਦੀ ਪੜ੍ਹਾਈ ਵੱਖਰੀ ਆ, ਗੈਸ ਨਹੀਂ ਗਾ ਜੇ ਕਹਿ ਸਕਦੇ, ਪੜ੍ਹਾਈ ਵੱਖਰੀ ਆ ਤੁਹਾਡੀ।
ਹਾਂਜੀ, ਬ੍ਰੇਲ ਲਿਪੀ ਹੁੰਦੀ ਹੈ ਇਹ।
ਬ੍ਰੇਲ।
ਸਾਨੂੰ ਸਾਡੇ ਸਕੂਲ, ਅਸੀਂ ਜਿੱਥੋਂ ਪੜ੍ਹਦੇ ਆ ਨਾ, ਜਿਨ੍ਹਾਂ ਸਕੂਲਾਂ 'ਚ, ਤੇ ਸਾਨੂੰ ਜਿਵੇਂ ਬਚਪਨ 'ਚ ਬੱਚਿਆਂ ਨੂੰ ਲਿਖਣਾ ਪੜ੍ਹਨਾ ਸਿਖਾਇਆ ਜਾਂਦਾ, ਉੱਦਾਂ ਸਾਨੂੰ ਵੀ ਲਿਖਣਾ ਪੜ੍ਹਨਾ ਸਿਖਾਇਆ ਜਾਂਦਾ। ਤੇ ਅਸੀਂ ਬਚਪਨ ਤੋਂ ਸਾਡਾ ਵੀ ਮੇਨ ਕ੍ਰਾਈਟੀਰੀਆ ਹੀ ਹੁੰਦਾ ਕਿ ਬੱਚੇ ਨੂੰ ਬ੍ਰੇਲ ਆਉਣੀ ਚਾਹੀਦੀ ਹੈ, ਤਾਂ ਹੀ ਉਹ ਅੱਗੇ ਉਹਨੂੰ ਕਲਾਸਾਂ 'ਚ ਅੱਗੇ ਉਹਨੂੰ ਮਤਲਬ ਭੇਜਦੇ ਆ। ਤੇ ਮਤਲਬ ਉਹ ਸਾਨੂੰ ਸਾਡੇ ਟੀਚਰ ਹੁੰਦੇ ਆ, ਸਪੈਸ਼ਲ ਟ੍ਰੇਨਰ ਟ੍ਰੇਨਿੰਗ ਲੈ ਕੇ ਉਹਨਾਂ ਨੂੰ ਉਹ ਟੀਚਰ ਬਣੇ ਹੁੰਦੇ ਸਾਡੇ, ਤੇ ਉਹ ਫਿਰ ਸਾਨੂੰ ਪੜ੍ਹਾਉਂਦੇ ਆ ਜੀ ਇਹ।
ਇੱਕ ਸੁਖਬੀਰ ਜੀ, ਤੁਸੀਂ ਇਹ ਦੱਸੋ ਵੀ ਜਿਹੜਾ ਮੋਬਾਈਲ ਆ, ਮੋਬਾਈਲ ਚਲਾਉਣ 'ਚ ਕੋਈ ਦਿੱਕਤ ਆਉਂਦੀ ਹੈ ਤੁਹਾਨੂੰ?
ਨਹੀਂ ਨਹੀਂ, ਕੋਈ ਨਹੀਂ।
ਚਲਾ ਲੈਂਦੇ ਹੋ? ਚਲਾ ਕੇ ਦਿਖਾਓਗੇ ਮਾੜਾ ਜਿਹਾ?
ਹਾਂਜੀ।
ਇਹ ਤਿੰਨੇ ਆ, ਤਿੰਨਾਂ ਕੋਲੇ ਅਲੱਗ-ਅਲੱਗ ਮੋਬਾਈਲ ਆ। ਮੋਬਾਈਲ ਤੇ YouTube ਤੇ, Facebook ਤੇ, Instagram ਤੇ ਇਹ ਸਾਰਾ ਚਲਾ ਲੈਂਦੇ ਨੇ। ਸੁਖਬੀਰ ਜੀ ਕਹਿੰਦੇ ਮੇਰੇ Instagram ਤੇ ਆਈਡੀ ਵੀ ਬਣੀ ਹੋਈ ਹੈ, ਜਾਣੀ ਕਿ ਮੈਂ ਆਪਦੀ ਜਾਣੀ ਕਿ Instagram ਤੇ ਆਈਡੀ ਬਣਾਈ ਰੱਖੀ ਹੋਈ ਹੈ। ਹੁਣ ਪਰਮਜੀਤ ਸਿੰਘ ਜੀ ਨੂੰ ਅਸੀਂ ਕਹਿੰਦੇ ਆ, ਤੁਸੀਂ ਕੀ ਦਿਖਾਓਗੇ YouTube ਤੇ ਕੱਢ ਕੇ ਸਾਨੂੰ ਜੀ?
ਮੈਂ ਜੋ ਦੇਖ ਰਿਹਾ ਸੀ ਉਹ ਦਿਖਾ ਦੇਣਾ ਜੀ।
ਹਾਂ, ਦੱਸੋ।
ਇਸ ਟਾਈਮ ਇਹ ਸਕਰੀਨ ਟਾਕ ਬੈਕ ਆਫ ਹੋਊਗਾ ਤਾਂ ਅਸੀਂ ਇਹਨੂੰ ਔਨ ਕਰ ਲਾਂਗੇ।
ਇਹਨੇ ਬੋਲਿਆ ਸੈਟਰਡੇ ਮਈ 6, ਉਹਨੇ ਉੱਪਰ ਸਕਰੀਨ ਤੇ ਸੀ ਨਾ, ਉਹਨੇ ਬੋਲਿਆ ਜੀ।
ਜੀ।
ਹਾਂਜੀ।
ਹੁਣ ਅਸੀਂ ਇਹ ਦੇਖੋ, ਇਹ ਸਾਡੀ ਪ੍ਰਾਈਵੇਸੀ ਹੈ। ਸਾਡੇ ਕੋਲ ਸਕਰੀਨ ਹਾਈਡ ਕਰਨ ਦੀ ਵੀ ਆਪਸ਼ਨ ਹੈਗੀ ਆ ਵੀ ਸਾਡੀ ਕਿਸੇ ਕੋਈ ਕੁਛ ਨਹੀਂ।
ਜੀ।
ਹੁਣ ਤੁਹਾਨੂੰ ਮੈਂ YouTube ਆ ਦੇਖੋ ਜੀ, ਇਹ
ਜੀ। ਇੱਕ ਨੰਬਰ ਜਿਵੇਂ ਤੁਸੀਂ ਫੀਡ ਕਰਦੇ ਹੋ, ਕੋਈ ਦਿੱਕਤ ਆਉਂਦੀ ਹੈ ਫੀਡ ਕਰਨ 'ਚ?
ਨਹੀਂ ਨਹੀਂ, ਕੋਈ ਨਹੀਂ ਜੀ।
ਜਾਣੀ ਕਿ ਸੌਖਾ ਹੀ ਕਰਨੇ ਨੂੰ ਨੰਬਰ ਫੀਡ ਕਰਨ ਦੀ ਜੀ। ਜਿਹੜੀ ਤੁਸੀਂ ਹੁਣ ਮੂਵੀ ਵੇਖਦੇ ਹੋ ਜਾਂ ਤੁਹਾਨੂੰ ਉੱਤੇ ਲਿਖਿਆ ਹੁੰਦਾ ਹੈ, ਜਦੋਂ ਕੋਈ ਵੇਖਦੇ ਆਪਾਂ ਤੇ ਉਹ ਕਿਵੇਂ ਪਤਾ ਲੱਗਦਾ ਤੁਹਾਨੂੰ?
ਉਹ ਜਿਵੇਂ ਆਪਣੇ ਫੋਨ ਹੁੰਦੇ ਆ ਜੀ, ਉਹਨਾਂ 'ਚ ਸਿਸਟਮ ਹੁੰਦਾ ਸਾਰੇ ਫੋਨਾਂ 'ਚ, ਜੇ ਭਾਵੇਂ ਵੋਇਸ ਆਪਣਾ ਆਈਫੋਨ ਹੋਵੇ, ਭਾਵੇਂ ਐਂਡਰੋਇਡ ਫੋਨ ਹੋਵੇ, ਹੈ ਨਾ, ਉਹਨਾਂ 'ਚ ਜੀ ਆਲਰੇਡੀ ਸਿਸਟਮ ਹੁੰਦਾ। ਜਿਵੇਂ ਸਾਡੇ ਆਪਣੇ ਐਂਡਰੋਇਡ ਫੋਨ ਆ, ਉਹਨਾਂ 'ਚ ਐਕਸੈਸਿਬਿਲਿਟੀ ਸੈਟਿੰਗ ਹੁੰਦੀ ਹੈ, ਉਹਦੇ 'ਚ ਜਾ ਕੇ ਆਪਾਂ ਟਾਕ ਬੈਕ ਔਨ ਕਰ ਸਕਦੇ। ਜੇ ਤੁਹਾਡੇ ਜੇ ਕੋਈ ਵੀ ਫੋਨ ਹੋਊਗਾ ਨਾ, ਉਹਨਾਂ 'ਚ ਸਿਸਟਮ ਹੁੰਦਾ ਹੀ ਹੈ, ਉਹ ਡਿਫਾਲਟ ਹੁੰਦਾ, ਅਤੇ ਉਹ ਅਸੀਂ ਔਨ ਕਰਦੇ ਹਾਂ। ਫਿਰ ਅਸੀਂ ਉਹਦੀ ਸੈਟਿੰਗ ਕਰ ਲੈਂਦੇ ਹਾਂ, ਲੈਂਗੁਏਜਿਸ ਸੈੱਟ ਕਰ ਲੈਂਦੇ ਹਾਂ, ਹਿੰਦੀ, ਇੰਗਲਿਸ਼, ਪੰਜਾਬੀ, ਅਤੇ ਉਹ ਸੈੱਟ ਕਰ ਲੈਂਦੇ ਹਾਂ, ਫਿਰ ਸਾਡਾ ਫੋਨ ਵਧੀਆ ਓਪਰੇਟ ਹੁੰਦਾ ਰਹਿੰਦਾ ਜੀ।
ਦੋਸਤੋ, ਇਹ ਤਾਸ਼ ਹੈ ਜਿਹੜੀ ਆਪਣੇ ਘਰਾਂ ਦੇ ਵਿੱਚ ਅਸੀਂ ਆਮ ਤਾਸ਼ ਖੇਡਦੇ ਹਾਂ, ਉਹ ਤਾਸ਼ ਆ। ਆਹ ਵੇਖੋ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਨੂੰ ਤਾਸ਼ ਦਾ ਪੱਤਾ ਪੁੱਛਾਂਗੇ ਵੀ ਆਹ ਪੱਤਾ, ਹੁਣ ਆਪਾਂ ਆਹ ਪੱਤਾ ਪੁੱਛਦੇ ਹਾਂ ਗਗਨਦੀਪ ਨੂੰ। ਕੌਣ ਹੈ ਗਗਨ? ਆਹ ਪੱਤਾ ਕਿਹੜਾ? ਆ ਲਓ।
ਕੇ ਚਿੜੀ ਦੀ ਹੈ ਜੀ।
ਹੈ?
ਕੇ ਚਿੜੀ ਦੀ ਹੈ।
ਹਾਂ, ਚਿੜੀ ਦਾ ਜਾਣੀ ਕਿ ਬਾਦਸ਼ਾਹ ਇਹਨਾਂ ਨੇ ਦੱਸਿਆ। ਜਾਂ ਫੜਾ ਦਿਓ ਉਰੇ ਮੈਨੂੰ। ਆਪਾਂ ਹੁਣ ਪੁੱਛਾਂਗੇ ਸੁਖਬੀਰ ਜੀ ਨੂੰ ਤੇ ਪਰਮਜੀਤ ਸਿੰਘ ਜੀ ਨੂੰ ਪੁੱਛਾਂਗੇ। ਇਹ ਆਹ ਦੱਸੋ ਸੁਖਬੀਰ ਜੀ, ਕਿਹੜਾ ਪੱਤਾ?
ਇਹ ਜੀ ਹੈਗਾ ਛਿੱਕੀ ਪਾਨ।
ਦੋਸਤੋ, ਸਿੱਕੀ ਪਾਨ ਦੀ ਹੈ।
ਤੇ ਆਹ ਪਰਮਜੀਤ ਨੂੰ ਪੁੱਛਦੇ ਆ। ਪਰਮਜੀਤ, ਆਹ ਪੱਤਾ ਦੱਸੋ ਕਿਹੜਾ?
ਇਹ ਯੱਕਾ ਇੱਟ ਦਾ।
ਇੱਟ ਦਾ ਜੱਕਾ। ਕਿਉਂ? ਇਹਨਾਂ ਨੂੰ ਵੇਖੋ, ਇੱਕ ਸਿਰਫ ਕੁਦਰਤ ਵੱਲੋਂ ਦੀਂਹਦਾ ਨਹੀਂ, ਸਭ ਕੁਝ ਪੈਸੇ ਇਹ ਗਿਣ ਲੈਂਦੇ ਆ, ਮੋਬਾਈਲ, YouTube, Facebook, Instagram ਸਾਰਾ ਇਹ ਚਲਾ ਲੈਂਦੇ ਆ, ਬੱਸ ਤੇ ਇਹ ਜਾ ਵੜਦੇ ਆ। ਮਾਰਕੀਟ ਕਰ ਜਦੋਂ ਮਾਰਕੀਟ ਕਰਨ ਜਾਂਦੇ ਆ ਸੁਖਬੀਰ ਜੀ, ਉਦੋਂ ਕੋਈ ਦਿੱਕਤ ਆਉਂਦੀ ਹੈ?
ਨਹੀਂ ਜੀ, ਕੋਈ ਦਿੱਕਤ ਨਹੀਂ ਹੁੰਦੀ। ਵੈਸੇ ਤਾਂ ਹੁਣ ਘਰੇ ਤਾਂ ਕੋਈ ਕੋਈ ਦਿੱਕਤ ਨਹੀਂ, ਜਿਵੇਂ ਪੇਰੈਂਟਸ ਹੁੰਦੇ ਆ ਨਾਲ ਜੀ, ਉਹ ਚੱਲ ਜਾਂਦੇ ਆ ਜੀ।
ਜੀ।
ਅਤੇ ਬਾਕੀ ਸਕੂਲੇ ਹੁੰਦੇ ਸੀ ਜਦੋਂ ਅਸੀਂ ਪੜ੍ਹਦੇ ਸੀ, ਹੋਸਟਲ 'ਚ ਸੀਗੇ, ਉਦੋਂ ਫਿਰ ਫਰੈਂਡਸ ਹੁੰਦੇ ਸੀ ਨਾਲ ਜੀ, ਕੋਈ ਦਿੱਕਤ ਨਹੀਂ ਸੀ।
ਲੀੜਾ ਕੱਪੜਾ ਪਾਉਣ ਦੀ ਪਸੰਦ?
ਹਾਂ, ਬਾਕੀ ਉਹ ਬਸ ਇਹ ਹੁੰਦਾ ਜੀ, ਮੇਨਲੀ ਤਾਂ ਮੈਚਿੰਗ ਮੁਚਿੰਗ ਹੀ ਹੁੰਦੀ ਹੈ ਨਾ ਮੇਨ ਤਾਂ ਜੀ।
ਜੀ।
ਮੈਚਿੰਗ ਵੀ ਕੱਪੜਾ ਸੋਹਣਾ ਲੱਗਣਾ ਚਾਹੀਦਾ ਜੀ।
ਜੀ।
ਅਤੇ
ਉਹ ਮੈਚਿੰਗ ਫਿਰ ਕਿਵੇਂ, ਕਿਸੇ ਜਿਹੜਾ ਨਾਲ ਦੋਸਤ ਗਿਆ ਹੁੰਦਾ ਉਹਨੂੰ ਕਹਿਣਾ ਪੈਂਦਾ ਵੀ ਮੈਚਿੰਗ ਤੂੰ ਦੱਸ ਵੀ? ਹਾਂ
ਸਾਡਾ ਇੱਕ ਪਰਟੀਕੂਲਰ ਹਰ ਬੰਦੇ ਦਾ ਇੱਕ ਆਪਣਾ ਥੋਟ ਪ੍ਰੋਸੈਸ ਹੁੰਦਾ ਜੀ।
ਜੀ।
ਜਿਵੇਂ ਹੁਣ ਮੈਨੂੰ ਜਿਵੇਂ ਮੈਨੂੰ ਪਤਾ ਕਿ ਮੈਨੂੰ ਜਿਹੜੀਆਂ ਆਪਣੀਆਂ ਸਟ੍ਰੈਚੇਬਲ ਪੈਂਟਾਂ ਹੁੰਦੀਆਂ ਉਹੀ ਪਸੰਦ ਆ, ਹੈ ਨਾ।
ਜੀ।
ਤਾਂ ਮੈਂ ਜਿਹੜਾ ਮੇਰੇ ਨਾਲ ਹੋਊਗਾ ਮੈਂ ਉਹਨੂੰ ਦੱਸ ਦੂੰਗਾ, ਯਾਰ ਮੈਨੂੰ ਇੱਦਾਂ ਦੇ ਕੱਪੜੇ ਚਾਹੀਦੇ ਆ ਜੀ, ਹੈ ਨਾ।
ਜੀ।
ਅਤੇ ਬਾਕੀ ਜਦੋਂ ਤੁਸੀਂ ਕੱਪੜੇ ਦੇਖਣ ਜਾਂਦੇ, ਥੋੜ੍ਹਾ ਦੁਕਾਨਦਾਰ ਵੀ ਸੁਜੈਸਟ ਕਰਦੇ ਆ ਵੀ ਨਵਾਂ ਇੱਦਾਂ ਦੇ ਕੱਪੜੇ ਆਏ ਆ, ਤੁਸੀਂ ਇਹ ਵੀ ਖਰੀਦ ਸਕਦੇ ਹੋ।
ਤੇ ਕਲਰ ਦੀ ਪਸੰਦ ਫਿਰ?
ਕਲਰ ਦੀ ਪਸੰਦ ਫਿਰ ਜਿਵੇਂ ਕਿ ਮੈਨੂੰ ਕਲਰ ਪਸੰਦ ਆਈ ਸਕਾਈ ਬਲੂ ਮੈਨੂੰ ਪਸੰਦ ਆ ਕਲਰ।
ਜੀ।
ਅਤੇ ਬਾਕੀ ਕਲਰ ਤਾਂ ਕੁਛ ਘਰ ਦੇ ਵੀ ਕਰ ਦਿੰਦੇ ਆ ਅਤੇ ਕੁਛ ਆਪ ਵੀ ਕਰ ਲਈਦੇ ਜੀ।
ਜੀ।
ਹਾਂਜੀ।
ਪਰਮਜੀਤ, ਤੁਹਾਨੂੰ?
ਜੀ, ਮੇਰੇ ਨਾਲ ਵੀ ਜਿਵੇਂ ਕੋਈ ਘਰ ਦੇ ਜਾਂਦੇ ਆ, ਵੈਸੇ ਕੋਈ ਜ਼ਿਆਦਾ ਕੱਪੜੇ ਦਾ ਸ਼ੌਂਕ ਨਹੀਂ ਹੈਗਾ। ਹਾਂ, ਬਸ ਠੀਕ ਹੈ, ਮੈਚਿੰਗ ਜਿਹੜਾ ਮਿਲ ਜੇ ਉਹ ਪਾ ਲਏ।
ਪਾ ਲਈਦਾ। ਗਗਨਦੀਪ, ਜ਼ਿਆਦਾ ਤੌਰ ਤੇ ਤਾਂ ਕੁੜੀਆਂ ਨੂੰ ਬਹੁਤ ਹੁੰਦਾ ਲੀੜੇ ਕੱਪੜੇ ਦਾ ਫੈਸ਼ਨ ਦੇ ਦੌਰ 'ਚ ਵੀ ਮੈਂ ਉਹ ਪਾਉਣਾ। ਇੱਕ ਤੁਸੀਂ ਕੁਦਰਤ ਵੱਲੋਂ, ਚਲੋ ਪਰਮਾਤਮਾ ਵੱਲੋਂ ਬਲਾਇੰਡ ਹੋ, ਹਨਾ, ਤੇ ਕੱਪੜਾ ਫਿਰ ਜਦੋਂ ਲੈਣ ਜਾਂਦੇ ਮਾਰਕੀਟ ਦੇ ਵਿੱਚ ਕੌਣ ਕੌਣ ਨਾਲ ਤੁਹਾਡੀ ਹੈਲਪ ਕਰਦਾ?
ਜੀ, ਮੇਰੀ ਨਨਾਣ ਤੇ ਮੇਰੀ ਸਾਸੂ ਮਾਂ।
ਸਾਸੂ ਮਾਂ ਤਾਂ ਚਲੋ ਜਾਂਦੀ ਹੈ, ਨਨਾਣ ਵੀ ਜਾਂਦੀ ਹੈ ਤੁਹਾਡੀ ਨਾਲ। ਤੇ ਕੱਪੜੇ ਦਾ ਜਿਹੜਾ ਪ੍ਰਿੰਟ ਆ, ਤੁਸੀਂ ਤੁਹਾਡੇ ਵੱਲੋਂ ਦੱਸਿਆ ਜਾਂਦਾ ਵੀ ਮੈਂ ਖੱਟਾ ਪਾਉਣਾ ਜਾਂ ਲਾਲ ਰੰਗ ਦਾ ਪਾਉਣਾ ਜਾਂ ਫੁੱਲਾਂ ਵਾਲਾ ਪਾਉਣਾ?
ਹਾਂਜੀ, ਜਿਵੇਂ ਅਸੀਂ ਦੱਸ ਦਿੰਦੇ ਹਾਂ ਵੀ ਕਢਾਈ ਵਾਲਾ ਸੂਟ ਲੈਣਾ ਜਾਂ ਇਸ ਕਲਰ 'ਚ ਲੈਣਾ, ਇੱਦਾਂ ਹਾਂਜੀ ਦੱਸ ਦਿੰਦੇ ਹਾਂ।
ਹਾਂ, ਵੀ ਜਾਂ ਮੈਚਿੰਗ ਵਾਲਾ ਪਾਉਣਾ।
ਹਾਂਜੀ।
ਅੱਛਾ, ਉਸ ਹਿਸਾਬ ਨਾਲ ਜਾਣੀ ਕਿ ਤੁਹਾਨੂੰ ਸੂਟ ਦਵਾਇਆ ਜਾਂਦਾ, ਹਨਾ ਜੀ। ਤੇ ਇੱਕ ਤੁਸੀਂ ਹੋਰ ਦੱਸੋ ਸਾਨੂੰ, ਜਿਵੇਂ ਪੈਸੇ ਆਪਾਂ ਮਾਰਕੀਟ ਜਾਂਦੇ, ਪੈਸੇ ਲੈ ਕੇ ਜਾਂਦੇ ਆ, ਪਰਸ ਦੇ ਵਿੱਚ ਪੈਸੇ ਹੁੰਦੇ ਆਪਣੇ, ਤੇ ਉਹ ਪੈਸਿਆਂ ਨੂੰ ਯੂਜ਼ ਕਿਵੇਂ ਕਰਦੇ ਹੋ ਤੁਸੀਂ ਫਿਰ, ਵਰਤਦੇ ਕਿਵੇਂ ਪੈਸਾ?
ਦੇਖੋ ਯੂਜ਼ ਤਾਂ ਦੇਖੋ ਇੱਕ ਗੱਲ ਮੈਂ ਪਹਿਲਾਂ ਹੁੰਦਾ ਸੀ ਨਾ ਵੀ ਅਸੀਂ ਨੋਟ ਪਛਾਣ ਲੈਂਦੇ ਸੀ, ਨਿਸ਼ਾਨੀਆਂ ਲਾਉਂਦੇ ਸੀ। ਹੁਣ ਸਾਨੂੰ ਉਹਦੀ ਲੋੜ ਨਹੀਂ ਪੈਂਦੀ। ਪਰ ਉਹਦੇ 'ਚ ਇਹ ਹੁੰਦਾ ਕਿ ਫੋਨ 'ਚ ਸਾਡੀਆਂ ਐਪਸ ਇੱਦਾਂ ਦੀਆਂ ਹੁੰਦੀਆਂ, ਉਹਦੇ ਅਸੀਂ ਕੈਮਰੇ ਦੇ ਅੱਗੇ ਕਰ ਦਿੰਦੇ ਹਾਂ ਤਾਂ ਨੋਟ ਮਤਲਬ ਬੋਲ ਕੇ ਦੱਸ ਦਿੰਦਾ ਵੀ ਕਿੰਨੇ ਦਾ ਨੋਟ ਆ।
ਜੀ।
ਹਾਂਜੀ, ਅਤੇ ਉਹ ਐਪ ਹੁੰਦੀ ਆ ਤੇ ਬਾਕੀ ਜਿਵੇਂ ਆਪਾਂ ਪੈਸੇ ਚੈੱਕ ਕਰ ਲਏ ਐਪ ਨਾਲ ਹੈ ਨਾ, ਤੇ ਉਹਦੇ 'ਤੇ ਫਿਰ ਆਪਾਂ ਆਪਣੇ ਪਰਸ 'ਚ ਉਸ ਹਿਸਾਬ ਨਾਲ ਵੀ ਤੁਸੀਂ ਵਾਇਲਟ 'ਚ ਸੈੱਟ ਕਰਕੇ ਰੱਖ ਲਏ ਵੀ ਤੁਸੀਂ ਤੁਹਾਨੂੰ ਕਿਸ ਹਿਸਾਬ ਨਾਲ ਹੈ ਨਾ ਪੈਸੇ ਚਾਹੀਦੇ ਹੁੰਦੇ ਆ, ਤੇ ਉਹ ਸੈਟਿੰਗ।
ਬਾਕੀ ਜੀ ਅੱਜ ਕੱਲ੍ਹ ਤਾਂ ਗੂਗਲ ਪੇ ਸਿਸਟਮ ਚੱਲਿਆ ਹੋਇਆ, ਤਾਂ ਅਸੀਂ ਗੂਗਲ ਪੇ ਔਨਲਾਈਨ ਹੀ ਕਰ ਦਿੰਦੇ ਹੁੰਦੇ ਹਾਂ, ਜ਼ਰੂਰਤ ਹੀ ਨਹੀਂ ਪੈਂਦੀ ਜ਼ਿਆਦਾ।
ਨਹੀਂ, ਤੁਸੀਂ ਆਨਲਾਈਨ ਜਿਹੜੇ ਪੈਸਿਆਂ ਦਾ ਦੇਣ ਲੈਣ ਕਰ ਲੈਂਦੇ ਹੋ?
ਹਾਂਜੀ।
ਹਾਂਜੀ ਬਿਲਕੁਲ, ਸਾਡਾ ਸਾਰਾ ਹੀ ਔਨਲਾਈਨ ਚੱਲਦਾ। ਜਿੱਥੇ ਅਸੀਂ ਦੁਕਾਨ 'ਤੇ ਅਸੀਂ ਸੌਦਾ ਚੱਲਿਆ ਸਾਡਾ, ਜਿੱਥੇ ਅਸੀਂ ਸੌਦਾ ਲੈਂਦੇ ਹਾਂ ਉਹ ਵੀ ਔਨਲਾਈਨ ਹੀ ਸਾਡੇ ਪੈਸੇ ਜਾਂਦੇ ਆ ਜੀ।
ਜੀ
ਅਤੇ ਜੇ ਅਸੀਂ ਮੰਨ ਲਓ ਜਿੱਥੇ ਅਸੀਂ ਕੱਪੜੇ ਲਿਆਉਂਦੇ ਹਾਂ
ਜੀ।
ਉੱਥੇ ਵੀ ਅਸੀਂ ਔਨਲਾਈਨ।
ਅਤੇ ਉੱਥੇ ਵੀ ਔਨਲਾਈਨ, ਅਤੇ ਜਿਹੜੀ ਦੁਕਾਨ ਤੋਂ ਅਸੀਂ ਕਦੇ ਹੁਣ ਖਾਣ ਪੀਣ ਨੂੰ ਲਿਆਉਣਾ ਹੈ ਨਾ, ਹਲਵਾਈ ਦੀ ਦੁਕਾਨ ਹੈ ਸਾਡੇ ਉੱਥੇ ਫਾਟਕਾਂ ਤੋਂ ਪਾਰ, ਉੱਥੇ ਵੀ ਸਿਸਟਮ ਔਨਲਾਈਨ ਹੀ ਹੈ ਜੀ। ਹਰ ਜਗ੍ਹਾ ਅਸੀਂ ਸਿਸਟਮ ਸੈੱਟ ਕੀਤਾ ਹੈ।
ਨਹੀਂ, ਕਈ ਵਾਰ ਪੈਸੇ ਕੋਈ ਗਲਤ ਵੀ ਪੈ ਜਾਂਦੇ ਹੋਣ।
ਨਹੀਂ ਜੀ, ਇੱਦਾਂ ਹੀ ਬਿਲਕੁਲ ਨਹੀਂ, ਐਵੇਂ ਨਹੀਂ ਹੁੰਦਾ ਜੀ।
ਇਹ ਕਦੇ ਵੀ ਨਹੀਂ। ਜਿਹੜਾ ਸਾਡਾ ਫੋਨ ਆ ਨਾ, ਡਬਲ ਕਲਿੱਕ ਹੁੰਦਾ। ਆਪਣੀ ਆਫਲਾਈਨ ਵੀ ਗੱਲ ਚੱਲਦੀ ਸੀ ਵੀ ਆਪਣੇ ਫੋਨ ਸਾਡਾ ਇੰਨਾ ਤੇਜ਼ ਅਸੀਂ ਚੱਲਦਾ ਨਹੀਂ ਹੁੰਦਾ ਵੀ ਕਿਤੇ ਬਹੁਤ ਜ਼ਿਆਦਾ ਗਲਤ ਗਾਂਹ ਨਾ ਚੱਲ ਜੇ, ਬਹੁਤ ਜ਼ਿਆਦਾ ਪਿੱਛੇ ਨਾ ਰਹਿ ਜੇ।
ਜਿਵੇਂ ਫਰਜ਼ ਕਰੋ ਮੈਂ ਤੁਹਾਨੂੰ 10,000 ਰੁਪਏ ਸੈਂਡ ਕਰਨਾ ਹੈ ਨਾ, ਤਾਂ ਮੈਂ ਪਹਿਲਾਂ ਤਾਂ ਜਿਵੇਂ ਤੁਸੀਂ ਗੂਗਲ ਪੇ 'ਤੇ ਮੈਂ ਤੁਹਾਡਾ ਨੰਬਰ ਸਰਚ ਕਰੂੰਗਾ ਹੈ ਨਾ, ਅਤੇ ਉੱਤੇ ਫਿਰ ਤੁਹਾਡਾ ਜੋ ਵੀ ਯੂਜ਼ਰ ਨੇਮ, ਜੋ ਪ੍ਰੋਫਾਈਲ ਨੇਮ ਆਊਗਾ, ਉਹ 'ਤੇ ਜਾ ਕੇ ਆਪਾਂ ਪੇ 'ਤੇ ਜਾ ਕੇ ਆਪਾਂ ਪੈਸੇ ਤੁਹਾਨੂੰ ਪੇ ਕਰਾਂਗੇ। ਤਾਂ ਓਬਵੀਅਸ ਜਦੋਂ ਮੈਂ 10,000 ਅਮਾਊਂਟ ਭਰੂੰਗਾ ਤਾਂ ਮੈਂ ਇੱਕ ਵਾਰ ਉਹਨੂੰ ਕਨਫਰਮ ਕਰੂੰਗਾ ਸੁਣ ਕੇ ਕਿ ਇਹ 10,000 ਹੀ ਬੋਲ ਰਿਹਾ, ਸਹੀ ਬੋਲ ਰਿਹਾ ਨਾ।
ਤੇ ਉਹੀ ਬੰਦਾ ਜਿਹੜੇ ਜਿਹਨੂੰ ਭੇਜੇ ਜਾ ਰਹੇ ਆ।
ਹਾਂ, ਫਿਰ ਉਹ ਤੁਹਾਡਾ ਨਾਮ ਉਹ ਸੀ UPI pin ਤਾਂ ਫਿਰ ਤੁਹਾਨੂੰ ਆਪਣੇ ਹੱਥ 'ਤੇ ਹੀ ਲੱਗ ਜਾਂਦੀ ਹੈ, ਫਿਰ ਉਹ ਆਪਾਂ ਵਾਰ-ਵਾਰ ਯੂਜ਼ ਕਰਦੇ ਹਾਂ, ਤਾਂ ਕੋਈ ਦਿੱਕਤ ਇੱਦਾਂ ਦੀ ਨਹੀਂ ਹੁੰਦੀ।
ਜੀ।
ਓਕੇ, ਸਭ ਡਨ ਹੈ।
ਸਰਕਾਰ, ਪੰਜਾਬ ਸਰਕਾਰ ਵੱਲੋਂ ਕੋਈ ਤੁਹਾਨੂੰ ਵੱਖਰੀ ਕੋਈ ਸਹੂਲਤ ਦਿੱਤੀ ਗਈ ਹੈ? ਜਿਹੜੇ ਜਿਹੜੇ ਹੋਰ ਡਿਪਾਰਟਮੈਂਟਾਂ ਦੇ ਵਿੱਚ, ਸਾਰੇ ਡਿਪਾਰਟਮੈਂਟਾਂ ਦੇ ਵਿੱਚ ਜਿਹੜੇ ਸਰਵਿਸ ਕਰਦੇ ਆ, ਉਹਨਾਂ ਨਾਲੋਂ ਤੁਹਾਨੂੰ ਵੱਖਰੀ ਕੋਈ ਸਹੂਲਤ ਦਿੱਤੀ ਗਈ?
ਦੇਖੋ ਜੀ, ਵੱਖਰੀ ਤਾਂ ਇਹੀ ਹੈ ਕਿ ਇਸ ਵੱਖਰੀ ਸਹੂਲਤ ਤਾਂ ਇਹ ਹੈ ਕਿ ਸਾਨੂੰ ਜੋਬ ਮਿਲ ਗਈ, ਬਹੁਤ ਵੱਡੀ ਸਹੂਲਤ ਹੈ ਸਾਡੇ ਲਈ ਤਾਂ। ਦੇਖੋ, ਹੋਰ ਤਾਂ ਇਹ ਹੈ ਕਿ ਜਿਵੇਂ ਸਾਨੂੰ ਜਿਵੇਂ ਸਟਾਫ ਨੂੰ ਪਤਾ ਹੁੰਦਾ ਕਿ ਉਹਨਾਂ ਨੂੰ ਪਤਾ ਹੁੰਦਾ ਕਿ ਸਾਡੇ ਨਾਲ ਕਿੱਦਾਂ ਬਿਹੇਵ ਕਰਨਾ ਹੈ ਨਾ। ਸਰਕਾਰ ਦੀਆਂ ਜਿਵੇਂ ਛੁੱਟੀਆਂ ਦੀ ਰਿਗਾਰਡਿੰਗ ਇੰਸਟਰਕਸ਼ਨ ਹੈ, ਉਹ ਵੀ ਜਿਹੜੀਆਂ ਸਾਨੂੰ ਮਿਲ ਜਾਂਦੀਆਂ ਹੈ ਨਾ, ਮਤਲਬ ਵੀ ਸਕੂਲ ਕੋਆਪਰੇਟ ਕਰਦਾ, ਮੀਨਸ ਇਹ ਕਹਿ ਸਕਦੇ ਹਾਂ ਜੀ।
ਜੀ, ਜਿਵੇਂ ਇਹ ਬਾਈ ਜੀ ਕਹਿੰਦੇ ਸਾਨੂੰ ਕਿ ਜਿਹੜਾ ਬੱਸ ਦਾ ਜਿਹੜਾ ਪਾਸ ਆ ਸਾਡਾ, ਉਹ ਜਾਣੀ ਕਿ
ਫ੍ਰੀ, ਹਾਂਜੀ।
ਹਾਂਜੀ, ਉਹ ਫ੍ਰੀ ਹੈ ਜੀ।
ਬਸ ਬਸ।
ਜਿਵੇਂ ਅਸੀਂ
ਕਿਉਂ ਪਰਮਜੀਤ ਜੀ, ਬੱਸ ਪਾਸ ਤੁਹਾਡਾ ਫ੍ਰੀ ਹੈ?
ਹਾਂਜੀ। ਹਾਂਜੀ।
ਹਾਂਜੀ।
ਬੱਸ ਦਾ ਆਪਣਾ ਕਿਰਾਇਆ ਫ੍ਰੀ ਹੁੰਦਾ ਹੀ ਹੈ ਨਾ।
ਜੇ ਟ੍ਰੇਨ ਤੇ ਤੁਸੀਂ ਸਫ਼ਰ ਕਰਦੇ ਹੋ, ਪੂਰੀ ਇੰਡੀਆ 'ਚ ਕਰਦੇ ਹੋ, ਫਰਜ਼ ਗੱਲ ਆਪਾਂ ਜਾਂਦੇ, ਤੁਸੀਂ ਸਫ਼ਰ ਕਰਦੇ ਹੋ, ਇੱਕ ਬੰਦਾ ਜਿਹੜਾ ਤੁਹਾਡਾ ਹੈਲਪਰ ਹੁੰਦਾ, ਉਹਦਾ ਕਿਰਾਇਆ ਵੀ ਮਾਫ ਆ ਤੁਹਾਨੂੰ?
ਹਾਂਜੀ।
ਹਾਂਜੀ, ਉਹ ਕੁਛ ਇੱਦਾਂ ਹੁੰਦਾ ਵੀ ਕਿੰਨੇ ਪਰਸੈਂਟ ਲੱਗਦਾ, ਉਹ ਸਿਸਟਮ ਹੁੰਦਾ, ਪਰ ਵੀ ਇੱਦਾਂ ਹੁੰਦਾ ਕਿ ਵੀ ਪੂਰਾ ਨਹੀਂ ਲੱਗਦਾ ਜੀ।
ਜਾਣੀ ਕਿ ਜਿਹੜਾ ਬੰਦਾ ਨਾਲ ਜਾਊਗਾ ਉਹਦਾ ਹਾਫ ਲੱਗਦਾ ਜਾਂ ਤੁਹਾਡਾ ਉਹਦਾ ਵੀ ਹਾਫ ਤੇ ਤੁਹਾਡਾ ਵੀ ਹਾਫ ਹੁੰਦਾ?
ਨਹੀਂ ਨਹੀਂ, ਸਾਡਾ ਤਾਂ ਫ੍ਰੀ ਹੁੰਦਾ, ਸਾਡਾ ਨਹੀਂ ਲੱਗਦਾ ਜੀ।
ਉਸ ਜਿਹੜਾ ਤੁਹਾਡੇ ਨਾਲ ਜਾਊ, ਹੈਲਪਰ ਜਾਊਗਾ, ਉਹਦਾ ਹਾਫ ਹੋਊਗਾ।
ਹਾਂਜੀ, ਉਹ ਕੋਈ ਸਿਸਟਮ ਹੁੰਦਾ, ਹੁਣ ਕਰੰਟ ਯਾਦ ਨਹੀਂ, ਕਿਉਂਕਿ ਜ਼ਿਆਦਾ ਅਸੀਂ ਟ੍ਰੇਨ ਦਾ ਸਫ਼ਰ ਕਰਦੇ ਨਹੀਂ, ਨਹੀਂ ਤਾਂ ਬੱਸ ਆਪਾਂ ਨੂੰ ਲੋੜ ਨਹੀਂ ਪੈਂਦੀ, ਬੱਸ ਦਾ ਹੀ ਸਫ਼ਰ ਕਰੀਦਾ ਜੀ। ਅਤੇ ਬੱਸ 'ਚ ਸਾਡਾ ਜਿਵੇਂ ਪਾਸ ਹੁੰਦਾ, UDI card ਹੁੰਦਾ, ਅਤੇ ਉਹਦੇ ਨਾਲ ਸਾਨੂੰ ਹੈਲਪ ਮਿਲਦੀ ਹੈ।
ਜੀ। ਜਦੋਂ ਤੁਸੀਂ ਸਕੂਲ ਦੇ ਵਿੱਚ ਜਾਂਦੇ ਹੋ, ਸਟਾਫ ਦੇ ਵਿੱਚ ਤੁਸੀਂ ਕਿਹੜਾ ਕਿਹੜਾ ਕੰਮ ਲਿਆ ਜਾਂਦਾ ਸਕੂਲ ਦੇ ਵਿੱਚ ਤੁਹਾਥੋਂ?
ਸਕੂਲ 'ਚ ਤਾਂ ਜੀ ਜਿਵੇਂ ਜੀ ਸਕੂਲ ਬੈਲ ਕਰਨੀ ਹੈ ਨਾ ਜੀ, ਤਾਂ ਜਿਵੇਂ ਕੋਈ ਡਾਕ ਨੋਟ ਕਰਾਉਣੀ, ਜਿਵੇਂ ਐਡਜਸਟਮੈਂਟ, ਕਿਉਂਕਿ ਸਕੂਲ 'ਚ ਤਾਂ ਫਿਰ ਆਪਣਾ ਹੀ ਸਕੂਲ ਹੁੰਦਾ ਅਤੇ ਉੱਥੇ ਤਾਂ ਪਤਾ ਹੀ ਹੁੰਦਾ ਨਾ। ਅਤੇ ਈਵਨ ਲੋਕ ਜਦੋਂ ਅਸੀਂ ਸਕੂਲ 'ਚ ਜਾਂਦੇ ਹਾਂ ਤਾਂ ਸਾਨੂੰ ਕੋਆਪਰੇਟ ਕੀਤਾ ਜਾਂਦਾ, ਦੱਸਿਆ ਜਾਂਦਾ ਵੀ ਆਹ ਚੀਜ਼ ਇੱਥੇ ਹੈ, ਹੈ ਨਾ। ਅਤੇ ਫਿਰ ਉਹ ਕਦੇ ਡਾਕ ਨੋਟ ਕਰਾਉਣੀ, ਕੋਈ ਬਾਹਰੋਂ ਆਉਂਦਾ ਤਾਂ ਉਹਨਾਂ ਨੂੰ ਪ੍ਰਿੰਸੀਪਲ ਸਰ ਨਾਲ ਮਿਲਵਾਉਣਾ, ਉਹਨਾਂ ਦੀ ਗੱਲਬਾਤ ਕਰਾਉਣੀ, ਇਹ ਸਾਰੇ ਹੀ ਕੁਛ ਕੰਮ ਦੇ ਦਿੰਦੇ ਆ ਜੀ। ਜਾਂ ਜਿਵੇਂ ਪਰਮਜੀਤ ਹੈ, ਇਹ ਸਕੂਲ ਦੇ ਬਿੱਲ ਵੀ ਜਿਹੜੇ ਖਜ਼ਾਨਾ ਆਫਿਸ ਬਿੱਲ ਜਾਂਦੇ ਆ, ਉਹ ਵੀ ਲੈ ਕੇ ਜਾਂਦਾ ਆਫਿਸ, ਇੱਥੇ ਖਜ਼ਾਨਾ ਆਫਿਸ 'ਚ। ਅਤੇ ਬਸ ਇਹ ਸਾਰੀਆਂ ਚੀਜ਼ਾਂ ਹੀ ਬਸ ਕੰਮ ਦੇ ਦਿੰਦੇ, ਜੇ ਮਤਲਬ ਵੀ ਕਹਿਣ ਦਾ ਭਾਵ ਉਹੀ ਕੰਮ ਦਿੱਤਾ ਜਾਂਦਾ ਜੋ ਅਸੀਂ ਕਰ ਸਕਦੇ ਹਾਂ ਜੀ।
ਜੀ। ਗਗਨਦੀਪ ਜੀ, ਇੱਕ ਇਹ ਦੱਸੋ, ਘਰ ਦੇ ਵਿੱਚ ਤੁਸੀਂ ਘਰੇਲੂ ਕੰਮ ਕਰਦੇ ਹੋ, ਜਿਵੇਂ ਖਾਣਾ ਬਣਾਉਣਾ ਹੈ ਜਾਂ ਹੋਰ ਕੰਮ ਕਰਨਾ, ਇਹੋ ਜਿਹਾ ਕੰਮ ਵੀ ਕਰ ਲੈਂਦੇ ਹੋ ਤੁਸੀਂ?
ਹਾਂਜੀ।
ਕਿਹੜਾ ਕਿਹੜਾ ਕੰਮ ਕਰ ਰਹੇ ਹੋ, ਮੈਨੂੰ ਦੱਸੋ।
ਜੀ, ਮੈਂ ਭਾਂਡੇ ਵਗੈਰਾ ਧੋ ਲੈਂਦੀ ਹਾਂ, ਕੱਪੜੇ ਧੋ ਲੈਂਦੀ ਹਾਂ ਅਤੇ ਝਾੜੂ ਪੋਚਾ ਕਰ ਲੈਂਦੀ ਹਾਂ।
ਹਾਂਜੀ। ਅੱਛਾ ਜੀ।
ਅਤੇ ਹਾਂਜੀ, ਅਤੇ ਮੈਂ ਸਬਜ਼ੀ ਵਗੈਰਾ ਬਣਾ ਲੈਂਦੀ ਹਾਂ। ਬਸ ਮੈਨੂੰ ਰੋਟੀ ਦੀ ਪ੍ਰੋਬਲਮ ਆਉਂਦੀ ਹੈ ਥੋੜ੍ਹੀ ਜਿਹੀ।
ਅੱਛਾ।
ਅਤੇ ਹਾਂਜੀ, ਸਬਜ਼ੀ ਚਾਵਲ ਵਗੈਰਾ ਸਾਰਾ ਕੁਛ ਬਣਾ ਲੈਂਦੀ ਹਾਂ।
ਚਾਵਲ ਵਗੈਰਾ ਬਣਾ, ਸਾਰਾ ਕੁਝ ਬਣਾ ਲੈਂਦੇ ਆ। ਤੇ ਉਹ ਫਿਰ ਜਿਹੜੀ ਚਾਵਲ ਬਣਾਉਂਦੇ ਆ, ਜਦੋਂ ਸਬਜ਼ੀ ਬਣਾਉਂਦੇ ਆ ਤੁਸੀਂ ਹੋਰ, ਤੇ ਉਹ ਜਿਹੜਾ ਨੂਣ ਮਿਰਚ ਪਾਉਂਦੇ ਹੋ ਤੁਸੀਂ, ਉਹ 'ਚ ਕੋਈ ਜ਼ਿਆਦਾ ਵੱਧ ਘਾਟ ਤਾਂ ਨਹੀਂ ਹੋ ਜਾਂਦੀ ਤੇ ਮੰਮੀ ਦੱਸ ਦਿੰਦੀ ਹੈ ਕੋਈ?
ਨਹੀਂ ਜੀ, ਮੈਂ ਬਣਾ ਲੈਂਦੀ ਹਾਂ। ਇੱਦਾਂ ਇੱਕ ਸਾਨੂੰ ਐਕਸਪੀਰੀਅੰਸ ਹੀ ਹੁੰਦਾ ਨਾ ਕਿ ਮਤਲਬ ਕਿਸ ਹਿਸਾਬ ਨਾਲ ਨੂਣ ਮਿਰਚ ਪਾਉਣਾ, ਉਸ ਹਿਸਾਬ ਨਾਲ ਸਾਨੂੰ ਐਕਸਪੀਰੀਅੰਸ ਹੀ ਹੁੰਦਾ ਕਿ ਕਿੰਨਾ ਕਿੰਨਾ ਪਾਉਣਾ। ਜਿਵੇਂ ਪਹਿਲੀ ਵਾਰ ਆਪਾਂ ਪਾਵਾਂਗੇ ਤਾਂ ਸ਼ਾਇਦ ਇਹ ਵੀ ਹੋ ਸਕਦਾ ਕਿ ਘੱਟ ਵੱਧ ਵੀ ਪਿਆ ਹੋਵੇ ਪਹਿਲੀ ਵਾਰ 'ਚ। ਅਤੇ ਫਿਰ ਹੁਣ ਹੌਲੀ ਹੌਲੀ ਹੁਣ ਤਾਂ ਮੈਂ ਕਰ ਲੈਂਦੀ, ਹੁਣ ਮੈਨੂੰ ਕੋਈ ਦਿੱਕਤ ਨਹੀਂ ਆਉਂਦੀ ਜੇ ਮੈਂ ਕੋਈ ਚੀਜ਼ ਬਣਾਵਾਂ ਤਾਂ।
ਜੀ।
ਹਾਂਜੀ।
ਤੁਹਾਡੇ ਪਰਿਵਾਰ ਦੇ ਵਿੱਚ ਕੋਈ ਬਲਾਇੰਡ ਹੈ?
ਨਹੀਂ ਜੀ।
ਤੁਹਾਡੇ ਪਰਿਵਾਰ ਦੇ ਵਿੱਚ ਤੁਸੀਂ ਇਕੱਲੇ ਹੀ ਹੋ?
ਹਾਂਜੀ।
ਤੇ ਇਹਨਾਂ ਦੇ ਪਰਿਵਾਰ 'ਚ ਜਾਣੀ ਕਿ ਦੋ ਬ੍ਰਦਰ ਹੈ?
ਹਾਂਜੀ।
ਠੀਕ ਹੈ। ਪਰਮ ਜੀ, ਕਦੇ ਕਦੇ ਮਾੜਾ ਮੋਟਾ ਲੜਾਈ ਪੜਾਈ ਵੀ ਹੋ ਜਾਂਦੀ ਤਾਂ ਨਹੀਂ ਹੁੰਦੀ?
ਨਹੀਂ, ਹੋ ਜਾਂਦੀ, ਹੁੰਦੀਆਂ ਰਹਿੰਦੀਆਂ ਲੜਾਈਆਂ ਤਾਂ।
ਕਿੱਦਾਂ ਦੀ ਹੁੰਦੀ ਹੈ ਮਾੜੀ ਜੀ ਦੱਸ।
ਬਸ ਉਹੀ ਛੋਟੀਆਂ ਛੋਟੀਆਂ ਗੱਲਾਂ ਤੇ ਕਰ।
ਕਿਹੋ ਜੀ ਮਾੜੀ ਜੀ, ਪਿਆਰ ਵਾਲੀ ਤੇ ਦੂਜੋ?
ਨਹੀਂ, ਐਵੇਂ ਕੋਈ ਨਾ ਕੋਈ ਗੱਲ ਤੇ, ਜਿਵੇਂ ਕੋਈ ਗੱਲ ਹੋਵੇ, ਜਿਵੇਂ ਹੋ ਜਾਂਦੀਆਂ ਨੇ।
ਪਿਆਰ ਜਿਹੇ ਨਾਲ ਲੜਦੇ ਹੋਗੇ, ਉਹ ਨਹੀਂ ਲੜਦੇ ਜਾਣੀ ਕਿ ਜੱਟ।
ਗਗਨ ਦੱਸ ਸਕਦੀ ਵਧੀਆ, ਗਗਨ ਦੱਸ ਸਕਦੀ।
ਇਹ ਆ ਵੇਖੋ, ਥੋੜਾ ਦਿਓਰ ਕਹਿੰਦਾ ਗਗਨ ਦੱਸ ਸਕਦੀ। ਗਗਨ ਜੀ, ਦੱਸਿਓ ਕਿਹੋ ਜਿਹੀ ਲੜਾਈ ਹੁੰਦੀ ਮਾੜੀ ਜੀ?
ਜੀ, ਇਹ ਫੋਨ ਬਹੁਤ ਚਲਾਉਂਦੇ ਆ।
ਕੌਣ ਲੈ ਸ਼ਿਕਾਇਤ ਕਰਤੀ ਬਈ ਤੁਸੀਂ ਫੋਨ ਬਹੁਤ ਚਲਾਉਂਦੇ ਆ ਇਹ?
ਹਾਂਜੀ।
ਨਹੀਂ, ਦਿਓਰ ਵਾਲਾ ਚਲਾਉਂਦਾ ਤੇ ਪਰ ਕਿਉਂ ਵੀ ਦੱਸੋ ਵੀ ਪਰਮ ਜੀ।
ਮੇਰੇ ਹਸਬੈਂਡ।
ਨਹੀਂ, ਠੀਕ ਆ, ਪਤਾ ਨਹੀਂ ਹੁਣ ਜ਼ਿਆਦਾ ਨਹੀਂ, ਹੁਣ ਤਾਂ ਮੈਂ ਘਟਾਤਾ ਵਾਹਵਾ।
ਘਟਾਤਾ?
ਹਾਂਜੀ।
ਪਹਿਲਾਂ ਜ਼ਿਆਦਾ ਵੇਂਹਦੇ ਸੀ। ਠੀਕ ਹੈ। ਤੇ ਜਾਣੀ ਕਿ ਤੁਹਾਡੇ ਦਿਓਰ ਦਾ ਸੁਭਾਅ ਠੀਕ ਹੈ?
ਹਾਂਜੀ।
ਕਿਵੇਂ ਵੀ ਤੁਹਾਡੀ ਭਰਜਾਈ ਤੁਹਾਡੀ ਸੇਵਾ ਪਾਣੀ ਕਰਦੀ ਹੈ, ਰੋਟੀ ਪਾਣੀ ਕਿਵੇਂ ਬਣਾਉਂਦੀ ਹੈ?
ਠੀਕ ਹੈ।
ਵਧੀਆ? ਕਦੇ ਤੂੰ ਤਾਂ ਟੋਕਾ ਟਾਕੀ ਕਰਦਾ, ਨੂਨ ਘੱਟ ਪਾਤਾ, ਹੋਰ ਕਰਤਾ?
ਹਾਂਜੀ, ਵਧੀਆ। ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ ਜੀ।
ਹੈਂ?
ਨਹੀਂ ਜੀ, ਜਮਾਂ ਨਹੀਂ।
ਚਲੋ, ਤੇ ਮੰਮੀ ਵੀ ਜਿਹੜੀ ਹੈਲਪ ਕਰ ਰਹੀ ਹੈ, ਹੋਰ ਕਿਸ ਤਰ੍ਹਾਂ ਦੀ ਦਿੱਕਤ ਤਾਂ ਨਹੀਂ ਆਉਂਦੀ ਤੁਹਾਨੂੰ?
ਨਹੀਂ ਨਹੀਂ, ਦਿੱਕਤ ਕੋਈ ਨਹੀਂ ਹੁੰਦੀ।
ਪਹਿਲਾਂ ਵੀ ਗੱਲ ਕਰਕੇ ਹਟੇ ਆਪਾਂ ਵੀ ਬਹੁਤ ਸੋਹਣਾ ਗਾਉਂਦੇ ਨੇ, ਹੁਣ ਹਾਰਮੋਨੀਅਮ ਜਾਂਦਾ ਚੱਕ ਲਿਆਂਦਾ, ਇਹ ਕਹਿੰਦਾ ਮੈਂ ਸੁਣਾਉਣਾ। ਪੁੱਛਾਂਗੇ ਵੀ ਕੀ ਸੁਣਾਉਣਗੇ ਤੇ ਕਿਹਦਾ ਲਿਖਿਆ ਨੇ, ਤੇ ਆਪ ਵੀ ਲਿਖਦੇ ਨੇ ਤੇ ਗਾਉਂਦੇ ਆ। ਸੁਖਬੀਰ ਜੀ, ਜਿਹੜਾ ਤੁਸੀਂ ਅੱਜ ਸਾਨੂੰ ਸੁਣਾਓਗੇ ਤੁਸੀਂ Song ਹੁਣ, ਇਹ ਤੁਹਾਡਾ ਆਪ ਦਾ ਲਿਖਿਆ ਜਾਂ ਕਿਹਦਾ ਲਿਖਿਆ ਹੋਇਆ?
ਨਹੀਂ ਜੀ, ਇਹ ਮੇਰਾ ਫਰੈਂਡ ਹੈ ਜੀ, ਉਹਦਾ ਨਾਮ ਧਰਮਿੰਦਰ ਹੈ ਜੀ, ਅਤੇ ਉਹ ਵੀ ਜਲਾਲਾਬਾਦ ਦਾ ਰਹਿਣਾ, ਉਹ ਵੀ ਬਲਾਇੰਡ ਹੈ ਜੀ, ਅਤੇ ਉਹਨੇ ਗਾਣਾ ਲਿਖਿਆ ਜੀ, ਅਤੇ ਅਸੀਂ ਸਾਡੇ YouTube channel 'ਤੇ ਅਸੀਂ ਇਹਨੂੰ ਅਪਲੋਡ ਵੀ ਕੀਤਾ ਸੀਗਾ ਜੀ।
ਤੇ ਇਹ ਲਿਖਿਆ ਵੀ ਉਹ ਮੁੰਡਾ, ਉਹ ਵੀ ਮੁੰਡਾ ਬਲਾਇੰਡ ਆ ਜੀ। ਜਿਹਨੇ ਇਹਦਾ ਮਿਊਜ਼ਿਕ ਬਣਾਇਆ ਉਹ ਵੀ ਬਲਾਇੰਡ ਆ ਜੀ। ਉਹ ਨਵਜੋਤ ਸਿਆਣ ਆ ਉਹਦਾ ਨਾਮ, ਮੋਹਾਲੀ ਤੋਂ, ਖਰੜ ਤੋਂ ਆ, ਤੇ ਉਹਨੇ ਮਿਊਜ਼ਿਕ ਬਣਾਇਆ ਤੇ ਅਸੀਂ ਦੋ ਜਾਣਿਆਂ ਨੇ ਗਾਇਆ ਸੀ। ਇਹ ਥੋੜ੍ਹਾ ਜਿਹਾ ਮਤਲਬ ਕਵਿਸ਼ਰੀ ਟੱਚ ਦਾ ਗਾਣਾ ਸੀਗਾ, ਮਤਲਬ ਵੀ ਜਿੱਦਾਂ ਦੋ ਜਾਣੇ ਗਾਉਂਦੇ ਆ ਨਾ। ਤੇ ਉਹ ਮੇਰਾ ਫਰੈਂਡ ਇੱਕ ਜਗਸੀਰ ਆ, ਉਹ ਵੀ ਬਲਾਇੰਡ ਆ ਜੀ। ਉਹ ਅਸੀਂ ਦੋਵਾਂ ਨੇ ਗਾਇਆ ਸੀ ਤੇ ਮੈਂ ਤੁਹਾਨੂੰ ਉਹ ਸੁਣਾਉਣਾ, ਤੇ ਮੈਂ ਖੁਦ ਕੰਪੋਜ਼ ਕੀਤਾ ਸੀ ਗਾਣਾ ਇਹ। ਲਾ ਲੈ ਜਿੰਨੀ ਲੱਗਦੀ ਐ ਵਾ ਓਏ, ਦੇ ਲੈ ਜਿਹੜੀ ਦੇਣੀ ਐ ਸਜ਼ਾ ਓਏ। ਲਾ ਲੈ ਜਿੰਨੀ ਲੱਗਦੀ ਐ ਵਾ ਓਏ, ਦੇ ਲੈ ਜਿਹੜੀ ਦੇਣੀ ਐ ਸਜ਼ਾ ਓਏ। ਝੁਕਦੇ ਨੀ ਤੇਰੇ ਅੱਗੇ ਜ਼ਾਲਮਾ, ਝੁਕਦੇ ਨੀ ਤੇਰੇ ਅੱਗੇ ਜ਼ਾਲਮਾ, ਦਿਲ ਵਿੱਚੋਂ ਕੱਢ ਦੇ ਖਿਆਲ ਓਏ। ਡੋਲਦੇ ਨੀ ਗਾਲਦੇ ਨੀ ਸੂਬਿਆ, ਅਸੀਂ ਗੋਬਿੰਦ ਦੇ ਹਾਂ ਲਾਲ ਓਏ। ਝੁਕਦੇ ਨੀ ਤੇਰੇ ਅੱਗੇ ਜ਼ਾਲਮਾ, ਦਿਲ ਵਿੱਚੋਂ ਕੱਢ ਦੇ ਖਿਆਲ ਓ ਪਾਪੀਆਂ, ਦਿਲ ਵਿੱਚੋਂ ਕੱਢ ਦੇ ਖਿਆਲ ਓ ਵੈਰੀਆਂ, ਦਿਲ ਵਿੱਚੋਂ ਕੱਢ ਦੇ ਖਿਆਲ ਓਏ। ਦਾਦੀ ਮਾਂ ਗੁਜਰੀ ਨੇ ਤੋਰਿਆ, ਤੋਰਿਆ ਏ ਦੇ ਕੇ ਹੱਲਾ ਸ਼ੇਰੀਆਂ। ਜ਼ੁਲਮ ਜ਼ਬਰ ਕਿਵੇਂ ਸਹਿ ਲਈਏ, ਸਾਨੂੰ ਦਾਦੇ ਕੋਲੋਂ ਮਿਲੀਆਂ ਦਲੇਰੀਆਂ। ਦਾਦੀ ਮਾਂ ਗੁਜਰੀ ਨੇ ਤੋਰਿਆ, ਤੋਰਿਆ ਏ ਦੇ ਕੇ ਹੱਲਾ ਸ਼ੇਰੀਆਂ। ਜ਼ੁਲਮ ਜ਼ਬਰ ਕਿਵੇਂ ਸਹਿ ਲਈਏ, ਸਾਨੂੰ ਦਾਦੇ ਕੋਲੋਂ ਮਿਲੀਆਂ ਦਲੇਰੀਆਂ। ਰਾਜ ਕਰੇਗਾ ਸਦਾ ਖਾਲਸਾ, ਰਾਜ ਕਰੇਗਾ ਸਦਾ ਖਾਲਸਾ, ਰਾਜ ਕਰੇਗਾ ਸ਼ਾਨ ਨਾਲ ਓਏ। ਡੋਲਦੇ ਨੀ ਗਾਲਦੇ ਨੀ ਸੂਬਿਆ, ਅਸੀਂ ਗੋਬਿੰਦ ਦੇ ਹਾਂ ਲਾਲ ਓਏ। ਝੁਕਦੇ ਨੀ ਤੇਰੇ ਅੱਗੇ ਜ਼ਾਲਮਾ, ਦਿਲ ਵਿੱਚੋਂ ਕੱਢ ਦੇ ਖਿਆਲ ਓਏ। ਓ ਪਾਪੀਆਂ, ਦਿਲ ਵਿੱਚੋਂ ਕੱਢ ਦੇ ਖਿਆਲ ਓ ਜ਼ਾਲਮਾ, ਦਿਲ ਵਿੱਚੋਂ ਕੱਢ ਦੇ ਖਿਆਲ ਓਏ।
ਬਹੁਤ ਸੋਹਣਾ ਗਾਇਆ ਇਹਨਾਂ ਨੇ। ਜਿਹੜਾ ਇਹ ਗਾਉਣ ਦਾ ਤੁਹਾਨੂੰ ਸ਼ੌਂਕ ਕਿਵੇਂ ਪਿਆ ਤੇ ਕਿੱਥੋਂ ਪਿਆ ਤੇ ਉਸਤਾਦ ਕੌਣ ਹੈ ਤੁਹਾਡੇ?
ਜਿਹੜਾ ਗਾਉਣ ਦਾ ਸ਼ੌਂਕ ਹੈ, ਇਹ ਤਾਂ ਬਚਪਨ ਤੋਂ ਹੀ ਪਿਆ ਜੀ। ਇਹ ਤਾਂ ਜਿੱਦਾਂ ਸਾਡੇ ਘਰੇ ਮਤਲਬ ਗਾਣੇ ਚੱਲਦੇ ਹੁੰਦੇ ਸੀਗੇ ਉਸ ਟਾਈਮ 'ਤੇ। ਮੇਰਾ ਬਰਥ ਹੈ 96 ਦਾ ਹੀ, ਤੇ ਉਦੋਂ ਮਤਲਬ ਇਹ ਕਹਿ ਲਓ ਜੀ, ਉਦੋਂ ਕੁਲਦੀਪ ਰਸੀਲਾ, ਧਰਮਪ੍ਰੀਤ, ਆਪਣੇ ਜਿਹੜੇ ਮਾਲਵੇ ਦੇ ਸਿੰਗਰ ਬਠਿੰਡੇ ਦੇ ਆਸ-ਪਾਸ ਦੇ ਹੈ ਨਾ, ਕੁਲਦੀਪ ਰਸੀਲਾ, ਧਰਮਪ੍ਰੀਤ, ਹਰਦੇਵ ਮਾਈ ਨੰਗਲ, ਉਹਨਾਂ ਦੇ ਹਰਭਜਨ ਸ਼ੇਰਾ, ਲਵ ਹੀਰਾ, ਇਹਨਾਂ ਦੇ ਗਾਣੇ ਚੱਲਦੇ ਹੁੰਦੇ ਸੀਗੇ ਜੀ। ਤੇ ਉਦੋਂ ਫਿਰ ਮੈਂ ਸੁਣਦਾ ਰਹਿੰਦਾ ਸੀ ਤੇ ਮੈਨੂੰ ਫਿਰ ਲੱਗਿਆ ਜੀ ਵੀ ਹਾਂ, ਫਿਰ ਘਰਦਿਆਂ ਨੂੰ ਵੀ ਲੱਗਿਆ ਵੀ ਮੁੰਡਾ ਇੰਟਰਸਟਿਡ ਹੈ ਜੀ। ਤੇ ਫਿਰ ਅਸੀਂ ਸਕੂਲੇ, ਜਦੋਂ ਮੈਂ ਫਰੀਦਕੋਟ ਐਡਮਿਸ਼ਨ ਲਿੱਤੀ ਹੈ ਨਾ ਜੀ ਸਕੂਲੇ, ਸਾਨੂੰ ਸਕੂਲੇ ਪਾਇਆ ਗਿਆ। ਉੱਥੇ ਸਾਡੇ ਮੈਡਮ ਹੁਣ ਹੈਗੇ ਆ, ਸੀਗੇ ਪਹਿਲਾਂ, ਮਤਲਬ ਹੁਣ ਤਾਂ ਉੱਥੇ ਜੌਬ ਨਹੀਂ ਕਰਦੇ, ਪ੍ਰਕਾਸ਼ ਕੌਰ ਮੈਡਮ ਸੀਗੇ। ਉਹਨਾਂ ਨੇ ਸਾਨੂੰ, ਸੌਰੀ, ਸੌਰੀ ਹੈ ਨਾ, ਉਹਨਾਂ ਨੇ ਸਾਨੂੰ ਤਾਲੀਮ ਦਿੱਤੀ ਵੀ ਮਿਊਜ਼ਿਕ ਦੀ। ਤੇ ਉਹ ਤੋਂ ਬਾਅਦ ਅਸੀਂ 10th ਤੱਕ ਮੈਂ ਮਿਊਜ਼ਿਕ 'ਚ ਅਸੀਂ ਪੜ੍ਹਾਈ ਵੀ ਕੀਤੀ, ਰਾਗ ਸਿੱਖੇ। ਤੇ ਫਿਰ ਅਸੀਂ ਪਲੱਸ 1 ਪਲੱਸ 2 'ਚ ਅਸੀਂ ਲੁਧਿਆਣੇ ਗਏ। ਉਦੋਂ ਵੀ ਸਾਨੂੰ ਜਿਹੜਾ ਹੈ ਕੀ ਕਹਿੰਦੇ ਆ ਵੀ ਸਾਨੂੰ ਕਾਫੀ ਉੱਥੇ ਮਿਊਜ਼ਿਕ ਅਸੀਂ ਉੱਥੇ ਗਾਇਆ ਵਜਾਇਆ ਤੇ ਫਿਰ ਹੌਲੀ ਹੌਲੀ ਫਿਰ ਉੱਥੇ VRTC 'ਚ ਸਾਡੇ ਟੀਚਰ ਸੀਗੇ ਜੀ, ਲਾਲ ਸਿੰਘ ਠਾਕੁਰ ਸਰ ਤੇ ਸਵਿਤਾ ਮੈਮ ਸੀਗੇ, ਫਿਰ ਉਹ ਉੱਥੇ ਸਿੱਖਦੇ ਰਹੇ ਅਸੀਂ ਜੀ, ਐਵੇਂ ਸਿੱਖੇ।
ਜਿਹੜੇ ਹੁਣ ਕਲਾਕਾਰ ਗਾਉਂਦੇ ਅੱਜ, ਤੁਹਾਨੂੰ ਕਿਹੜਾ ਕਲਾਕਾਰ ਪਸੰਦ ਆ? ਕਿਹੜੇ ਕਲਾਕਾਰ ਦੇ ਜ਼ਿਆਦਾ ਗਾਣੇ ਸੁਣਨਾ ਪਸੰਦ ਕਰਦੇ ਹੋ? ਕਿਹੜੇ ਦੇ ਤੁਸੀਂ ਗਾਉਣਾ ਪਸੰਦ ਕਰਦੇ ਹੋ ਜ਼ਿਆਦਾ?
ਦੇਖੋ ਜੀ, ਗਾਉਣ ਜਿਹੜਾ ਗਾਣੇ ਮੈਂ ਜਿਹੜੇ ਸੁਣਦਾ ਜੀ, ਤਾਂ ਮੇਰੀ ਜਿਹੜੀ ਰੂਹ ਜੁੜੀ ਹੋਈ ਆ ਉਹ ਤਾਂ ਸਤਿੰਦਰ ਸਰਤਾਜ ਜੀ ਦੇ ਗਾਣੇ ਨਾਲ ਜੁੜੀ ਹੋਈ ਆ। ਪਰ ਵੈਸੇ ਮੈਂ ਤੁਹਾਨੂੰ ਦੱਸਾਂ, ਮੈਨੂੰ ਸਿੰਗਰ ਘੱਟ ਪਸੰਦ ਆ ਐਵੇਂ, ਪਰ ਜਿਵੇਂ ਕਿ ਗਾਣੇ ਦੀ ਕੰਪੋਜੀਸ਼ਨ ਜ਼ਿਆਦਾ ਪਸੰਦ ਆਉਂਦੀ ਆ, ਵੀ ਕਈ ਵਾਰ ਨਵੇਂ ਸਿੰਗਰ ਦਾ ਵੀ ਗਾਣਾ ਆਉਂਦਾ ਤਾਂ ਕੰਪੋਜੀਸ਼ਨ ਵਧੀਆ ਹੁੰਦੀ ਆ, ਤਾਂ ਉਹ ਮੈਨੂੰ ਮਤਲਬ ਵੀ ਗਾਣੇ ਵਧੀਆ ਲੱਗਦੇ ਆ, ਸਿੰਗਰਸ ਵੀ ਦਾ ਕੋਈ ਇੰਨਾ ਉਹ ਨਹੀਂ ਹੈ, ਪਰ ਵੈਸੇ ਮੈਨੂੰ ਜ਼ਿਆਦਾ ਸਰਤਾਜ ਜੀ ਦੇ ਗਾਣੇ ਵਧੀਆ ਲੱਗਦੇ ਆ।
ਸਰਤਾਜ ਜੀ ਦਾ ਕੋਈ ਗਾਣਾ ਸੁਣਾਓਗੇ ਸਾਨੂੰ, ਕੋਈ ਦੋ ਲਾਈਨਾਂ?
ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇਂ ਕਿਧਰੇ, ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇਂ ਕਿਧਰੇ, ਕਿਤੇ ਨੀ ਸ਼ਾਨੋ ਸ਼ੌਕਤਾਂ ਜਾਂਦੀਆਂ ਮੁਹੱਬਤਾਂ ਜਤਾ ਲਵੇਂ ਕਿਧਰੇ, ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇਂ ਕਿਧਰੇ। ਚਿਰਾਂ ਪਿੱਛੋਂ ਜਦੋਂ ਅਹਿਸਾਸ ਹੋਣਗੇ, ਉਦੋਂ ਦਿਲਦਾਰ ਨਹੀਂਓ ਪਾਸ ਹੋਣਗੇ। ਰੰਗਲੇ ਜਹਾਨ ਦੀਆਂ ਰੌਣਕਾਂ ਚੋਂ ਵੀ ਦਿਲ ਕਿਸੇ ਗੱਲ ਤੋਂ ਉਦਾਸ ਹੋਣਗੇ। ਹਾਲੇ ਵੀ ਕੁਝ ਸੋਚ ਲੈ ਵੇ ਮਹਿਰਮਾ, ਜੇ ਮਨ ਸਮਝਾ ਲਵੇਂ ਕਿਧਰੇ। ਹਾਲੇ ਵੀ ਕੁਝ ਸੋਚ ਲੈ ਵੇ ਮਹਿਰਮਾ, ਜੇ ਮਨ ਸਮਝਾ ਲਵੇਂ ਕਿਧਰੇ। ਕਿਤੇ ਨੀ ਸ਼ਾਨੋ ਸ਼ੌਕਤਾਂ ਜਾਂਦੀਆਂ ਮੁਹੱਬਤਾਂ ਜਤਾ ਲਵੇਂ ਕਿਧਰੇ, ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇਂ ਕਿਧਰੇ।
ਯਾਨੀ ਕਿ ਬਹੁਤ ਸੋਹਣਾ ਗਾਇਆ ਤੁਸੀਂ।
Thank you.
ਤੇ ਤੁਹਾਡੀ ਜਿਹੜੀ ਪ੍ਰੈਕਟਿਸ ਆ ਉਹ ਵੀ ਬਹੁਤ ਜ਼ਿਆਦਾ ਹੈ, ਜਿਵੇਂ ਤੁਸੀਂ ਨੇਤਰਹੀਣ ਹੋ ਤੇ ਉਸ ਹਿਸਾਬ ਨਾਲ ਤੁਹਾਡੀ ਪ੍ਰੈਕਟਿਸ ਬਹੁਤ। ਜਦੋਂ ਤੁਸੀਂ ਸਿੱਖਦੇ ਹੋ, ਸਿੱਖਣ 'ਚ ਕੋਈ ਦਿੱਕਤ ਆਈ? ਜਿਵੇਂ ਤੁਹਾਨੂੰ ਬਲਾਇੰਡ ਆ, ਤੁਸੀਂ ਦੀਂਹਦਾ ਨਹੀਂ ਤਾਂ?
ਟੀਚਰ ਵੀ ਬਲਾਇੰਡ ਸੀਗੇ ਜੀ। ਸਾਡੇ ਪ੍ਰਕਾਸ਼ ਕੌਰ ਮੈਮ ਵੀ ਬਲਾਇੰਡ ਸੀਗੇ ਤੇ ਹੈਗੇ ਆ, ਮਤਲਬ ਬਹੁਤ ਵਧੀਆ ਸਾਡੇ ਟੀਚਰ ਨੇ ਸਾਨੂੰ ਪੜ੍ਹਾਇਆ। ਤੇ ਦੂਜਾ ਸਾਡੇ ਲਾਲ ਸਿੰਘ ਠਾਕੁਰ ਸਰ, ਉਹ ਵੀ ਬਲਾਇੰਡ ਆ, ਤੇ ਜਿਹੜੇ ਸਵਿਤਾ ਮੈਮ ਸੀ ਉਹ ਹੈਂਡੀਕੈਪਡ ਸੀਗੇ, ਤਾਂ ਫਿਰ ਉਹ ਉਸ ਮਾਹੌਲ 'ਚ ਅਸੀਂ ਸਿੱਖੇ ਆ ਜੀ।
ਨਹੀਂ, ਜਿਹੜੇ ਪੜ੍ਹਾਉਣ ਵਾਲੇ ਵੀ ਹੁੰਦੇ ਆ ਤੁਹਾਨੂੰ, ਸਾਡੇ ਬਲਾਇੰਡ ਹੀ ਹੁੰਦੇ ਆ?
ਨਹੀਂ, ਬਲਾਇੰਡ ਨਹੀਂ ਹੁੰਦੇ, ਉਹ ਦੇਖਣ ਵਾਲੇ ਵੀ ਹੁੰਦੇ ਆ ਉਹਨਾਂ 'ਚ, ਪਰ ਉਹਨਾਂ ਨੂੰ ਟ੍ਰੇਨਿੰਗ ਮਿਲੀ ਹੁੰਦੀ ਆ ਉਸ।
ਉਹਨਾਂ ਨੇ ਸਾਡੀ ਪੜ੍ਹਾਈ 'ਚ ਬੀਐਡ ਕੀਤੀ ਹੁੰਦੀ ਆ, ਸਪੈਸ਼ਲ ਬੀਐਡ ਕੀਤੀ ਹੁੰਦੀ।
ਅੱਛਾ, ਅੱਛਾ, ਅੱਛਾ।
ਹਾਂਜੀ।
ਸੁਖਬੀਰ ਜੀ, ਤੁਸੀਂ ਬਲਾਇੰਡ ਹੋ ਹਨਾ, ਸਰਵਿਸ ਕਰਦੇ ਹੋ, ਬਾਹਰ ਅੰਦਰ ਜਾਂਦੇ ਹੋ, ਮਾਰਕੀਟ ਜਾਂਦੇ ਹੋ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ ਹਨਾ? ਜਿਹੜੇ ਸਾਡੀ ਨੌਜਵਾਨ ਪੀੜ੍ਹੀ ਹੈ ਹਨਾ, ਉਹਨੂੰ ਤੁਸੀਂ ਕੀ ਸੰਦੇਸ਼ ਦੇਣਾ ਕੀ ਚਾਹੋਗੇ, ਸੰਦੇਸ਼?
ਸੰਦੇਸ਼ ਤਾਂ ਜੀ ਕੀ ਦੇਣਾ ਸੀ, ਬਾਕੀ ਸਾਰੇ ਸਿਆਣੇ ਹੁੰਦੇ ਆ, ਪਰ ਇੰਨਾ ਹੀ ਕਹਾਂਗੇ ਅਸੀਂ ਤਾਂ ਜੀ ਕਿ ਅੱਜ ਕੱਲ੍ਹ ਦੌਰ ਵਧੀਆ ਜੀ, ਹੈ ਨਾ ਜੀ, ਫੈਸਿਲਿਟੀਜ਼ ਸਾਰੀਆਂ ਨੇ, ਸਰਕਾਰੀ ਸਕੂਲ ਵੀ ਵਧੀਆ ਨੇ, ਤਾਂ ਪੜ੍ਹਾਈ ਕਰਨੀ ਚਾਹੀਦੀ ਆ। ਮਾੜੇ ਕੰਮਾਂ ਨੂੰ ਉਹਨਾਂ 'ਤੇ ਨਹੀਂ ਧਿਆਨ ਦੇਣਾ ਚਾਹੀਦਾ। ਬਸ ਕੋਈ ਵੀ ਚੀਜ਼ ਮਿਲਦੀ ਆ ਉਹ ਮਿਹਨਤ ਨਾਲ ਮਿਲਦੀ ਹੈ ਅਤੇ ਸਾਡੇ ਘਰਦਿਆਂ ਨੇ ਅਤੇ ਥੋੜ੍ਹੀ ਬਹੁਤ ਅਸੀਂ ਸਟਰਗਲ ਕੀਤੀ ਹੈ, ਹੈ ਨਾ, ਅਤੇ ਜ਼ਿਆਦਾ ਜਿਹੜੀ ਸਾਡੀ ਸਟਰਗਲ ਹੁੰਦੀ ਆ ਉਹ ਸਾਡੇ ਟੀਚਰਸ ਨੇ ਕੀਤੀ ਅਤੇ ਸਾਡੇ ਪੇਰੈਂਟਸ ਨੇ ਕੀਤੀ ਅਤੇ ਉਹਦਾ ਨਤੀਜਾ ਹੈ ਕਿ ਅਸੀਂ ਗੌਰਮੈਂਟ ਜੋਬ ਕਰ ਰਹੇ ਹਾਂ ਅਤੇ ਸਾਡੀ ਲਾਈਫ ਬਹੁਤ ਅੱਛੀ ਹੈ ਜੀ। ਇਸ ਕਰਕੇ ਤੁਸੀਂ ਵੀ ਜਿਹੜੀਆਂ ਮਾੜੀਆਂ ਆਦਤਾਂ ਛੱਡ ਕੇ, ਜਿਵੇਂ ਲੋਕ ਨਸ਼ਾ ਕਰਦੇ ਆ, ਹੈ ਨਾ ਜੀ, ਅਤੇ ਨਸ਼ਾ ਨੁਸ਼ਾ ਕਰਦੇ ਜਾਂ ਹੋਰ ਵੀ ਕਿਸੇ ਮਾੜੀ ਸੰਗਤ 'ਚ ਪਏ ਆ, ਤਾਂ ਇਹਨਾਂ 'ਚ ਕੁਛ ਨਹੀਂ ਰੱਖਿਆ ਅਤੇ ਤੁਸੀਂ ਆਪਣੀ ਲਾਈਫ ਨੂੰ ਵਧੀਆ ਤੁਸੀਂ ਜੀਓ ਅਤੇ ਖੁਸ਼ ਰਹੋ ਬਸ।
ਹਾਂਜੀ ਪਰਮਜੀਤ, ਤੁਸੀਂ?
ਜੀ, ਮੈਂ ਇਹ ਕਹਿਣਾ ਚਾਹੂੰਗਾ ਕਿ ਬਸ ਆਪਦੀ ਲਾਈਫ ਨੂੰ ਖੁਸ਼ ਹੋ ਕੇ ਜੀਓ, ਕਿਉਂਕਿ ਉਦਾਸੀ ਨਾਲ ਨਾ ਤਾਂ ਤੁਹਾਡੀ ਸਮੱਸਿਆ ਹੱਲ ਹੋ ਸਕਦੀ ਆ ਅਤੇ ਨਾ ਹੀ ਕੁਛ ਹੋਰ ਹੋ ਸਕਦਾ, ਅਤੇ ਇਸ ਕਰਕੇ ਤੁਸੀਂ ਆਪਦੀ ਲਾਈਫ ਨੂੰ ਵਧੀਆ ਤਰੀਕੇ ਨਾਲ ਜੀਓ, ਹੋਰ ਕੁਛ।
ਸਾਡੀ ਭੈਣ ਬੈਠੀ ਹੈ ਪਰਮ ਗਗਨਦੀਪ ਕੌਰ, ਇਹਨੂੰ ਹੀ ਪੁੱਛਦੇ ਹਾਂ।
ਜੀ, ਮੈਂ ਵੀ ਇਹੀ ਕਹਿਣਾ ਚਾਹੂੰਗੀ ਕਿ ਅਸੀਂ ਬਲਾਇੰਡ ਆ, ਸਾਨੂੰ ਕਦੇ ਵੀ ਇਹ ਚੀਜ਼ ਫੀਲ ਨਹੀਂ ਹੁੰਦੀ ਕਿ ਮਤਲਬ ਅਸੀਂ ਬਲਾਇੰਡ ਆ, ਤਾਂ ਕਰਕੇ ਜਿਹੜੇ ਨੋਰਮਲ ਹੈਗੇ ਆ ਉਹਨਾਂ ਨੂੰ ਵੀ ਕਦੇ ਵੀ ਆਪਣੀਆਂ ਸਮੱਸਿਆਵਾਂ ਤੋਂ ਘਬਰਾਉਣਾ ਨਹੀਂ ਚਾਹੀਦਾ ਅਤੇ ਜ਼ਿੰਦਗੀ 'ਚ ਤਰੱਕੀ ਕਰਨੀ ਚਾਹੀਦੀ ਆ, ਵਧੀਆ ਮਿਹਨਤ ਕਰਨੀ ਚਾਹੀਦੀ ਆ ਅਤੇ ਬੁਰੀਆਂ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ।
ਲੋਕੀ ਰੱਬ ਦਾ ਸ਼ੁਕਰਾਨਾ ਨਹੀਂ ਕਰਦੇ। ਕਈ ਕਹਿਣਗੇ ਜੀ ਮੈਨੂੰ ਉਹ ਨਹੀਂ ਦਿੱਤਾ, ਮੈਨੂੰ ਆਹ ਨਹੀਂ ਦਿੱਤਾ। ਜ਼ਿਆਦਾ ਤੌਰ ਤੇ ਵੇਖਿਆ ਜਿਹੜੇ ਬਲਾਇੰਡ ਬੰਦੇ ਆ ਉਹ ਰੱਬ ਦਾ ਸ਼ੁਕਰਾਨਾ ਬਹੁਤ ਜ਼ਿਆਦਾ ਕਰਦੇ ਆ, ਤੇ ਤੁਸੀਂ ਇਹ ਚੀਜ਼ ਨੂੰ ਕਿਵੇਂ ਦੇਖੋਗੇ?
ਦੇਖੋ, ਰੱਬ ਦਾ ਸ਼ੁਕਰਾਨਾ ਤਾਂ ਜੀ ਕਰਨਾ ਚਾਹੀਦਾ, ਭਾਵੇਂ ਕੋਈ
ਕਈ ਬੰਦੇ ਨਾ ਕਹਿਣਗੇ ਅਸੀਂ ਲੁੱਟੇ ਗਏ, ਪੱਟੇ ਗਏ, ਸਾਨੂੰ ਰੱਬ ਨੇ ਕੁਝ ਨਹੀਂ ਦਿੱਤਾ, ਮੈਨੂੰ ਉਹ ਨਹੀਂ ਦਿੱਤਾ, ਮੈਨੂੰ ਜਦ ਹੁਸਨ ਨਹੀਂ ਦਿੱਤਾ, ਮੈਨੂੰ ਰੰਗ ਰੂਪ ਨਹੀਂ ਦਿੱਤਾ, ਮੈਨੂੰ ਉਹ ਨਹੀਂ ਕੀ ਦਿੱਤਾ, ਮੈਨੂੰ ਕੱਦ ਨਹੀਂ ਦਿੱਤਾ। ਬੜਾ ਰੱਬ ਤੇ ਜਾਣੀ ਕਿ ਸ਼ਿਕਵਾ ਕਰਦੇ ਆ।
ਜੋ ਹੈ ਜੋ ਬਸ ਇਹੀ ਕਹਿ ਸਕਦੇ ਆਪਾਂ ਤਾਂ ਜੀ।
ਠੀਕ ਹੈ, ਤੇ
ਸਾਨੂੰ ਜੀ ਰੱਬ ਨਾਲ ਕਦੇ ਕੋਈ ਸ਼ਿਕਵਾ ਨਹੀਂ ਹੋਇਆ, ਕਿਉਂਕਿ ਰੱਬ ਨੇ ਸਾਨੂੰ ਸੋਹਣੀ ਜ਼ਿੰਦਗੀ ਦਿੱਤੀ ਆ, ਨੌਕਰੀ ਦਿੱਤੀ ਆ, ਸਾਰਾ ਕੁਝ ਦਿੱਤਾ। ਇੱਕ ਪੈਸਾ ਚਾਹੀਦਾ ਹੁੰਦਾ ਜਾਂ ਸੋਹਣੀ ਜ਼ਿੰਦਗੀ ਹੋਣੀ ਚਾਹੀਦੀ ਆ, ਤਾਂ ਉਹ ਸਾਰਾ ਕੁਝ ਸਾਡੇ ਕੋਲ ਹੈਗਾ। ਸਾਨੂੰ ਕਦੇ ਲੱਗਿਆ ਹੀ ਨਹੀਂ ਕਿ ਅਸੀਂ ਬਲਾਇੰਡ ਆ, ਸਾਨੂੰ ਕਦੇ ਫੀਲ ਹੀ ਨਹੀਂ ਹੁੰਦੀ ਇਹ ਚੀਜ਼।
ਜੀ ਹਾਂਜੀ ਪਰਮਜੀਤ, ਤੁਸੀਂ?
ਰੱਬ ਦਾ ਸ਼ੁਕਰਾਨਾ ਕਰਨਾ ਚਾਹੀਦਾ, ਕਿਉਂਕਿ ਉਹਦੇ ਬਿਨਾਂ ਆਪਾਂ ਕੁਛ ਨਹੀਂ ਹੈਗੇ। ਅਤੇ ਜੇ ਮੈਨੂੰ ਲੱਗਦਾ ਕਿ ਇਹ ਸ਼ਾਇਦ ਇਹ ਰੱਬ ਦਾ ਹੀ ਕਰਮ ਹੈ ਜਿਹੜਾ ਜਿਸ ਕਰਕੇ ਅਸੀਂ ਇੱਥੇ ਤੱਕ ਪਹੁੰਚੇ ਹਾਂ। ਕਦੇ ਕੋਈ ਸੰਭਾਵਨਾ ਨਹੀਂ, ਕਦੇ ਸੋਚਿਆ ਹੀ ਨਹੀਂ ਸੀ ਕਦੇ ਵੀ ਅਸੀਂ, ਮੈਂ ਨਾ 5-6 ਸਾਲ ਪਹਿਲੇ ਇਹ ਸੋਚਦਾ ਹੁੰਦਾ ਸੀ ਟੱਚ ਫੋਨ ਆਪਾਂ ਕਿਵੇਂ ਚਲਾ ਲਾਂਗੇ, ਪਰ ਅੱਜ ਮੈਂ ਟੱਚ ਫੋਨ ਜਦੋਂ ਚਲਾਉਂਦਾ ਤਾਂ ਮੈਂ ਸੋਚਦਾ ਯਾਰ ਇਹ ਵੀ ਕੋਈ ਰੱਬ ਦੀ ਮਿਹਰ ਆ ਜਾਂ ਇਹ ਸਭ ਚੀਜ਼ਾਂ ਨੇ।
ਹਾਂਜੀ ਸੁਖਬੀਰ ਜੀ।
ਬਸ ਇਹੀ ਮੈਂ ਕਹੂੰਗਾ ਜੀ ਕਿ ਬਾਕੀ ਤਾਂ ਵੀ ਰੱਬ ਦਾ ਸ਼ੁਕਰਾਨਾ ਤਾਂ ਦੇਖੋ ਜੋ ਹੈ ਉਹਦੇ 'ਚ ਖੁਸ਼ ਰਹਿਣਾ ਚਾਹੀਦਾ ਜੀ। ਜੇ ਮਿਹਨਤ ਕਰਦੇ ਆ, ਇੱਕ ਦਿਨ ਫਲ ਤਾਂ ਮਿਲਦਾ ਹੀ। ਕਈ ਵਾਰ ਆਪਾਂ ਇੱਦਾਂ ਨਿਰਾਸ਼ ਹੋ ਜਾਂਦੇ ਹਾਂ ਕਿ 10 ਸਾਲ ਅਸੀਂ ਮਿਹਨਤ ਕਰ ਲਈ ਅਤੇ ਸਾਡਾ ਕੋਈ ਨਤੀਜਾ ਨਹੀਂ। ਬਸ ਤੁਸੀਂ ਇਹ ਦੇਖੋ ਕਿ ਸਾਡੇ ਤੋਂ ਕਮੀ ਕਿੱਥੇ ਰਹਿ ਗਈ। ਕਈ ਵਾਰ ਇਹ ਹੁੰਦਾ ਕਿ ਆਪਣੀ ਮਿਹਨਤ ਗਲਤ ਜਗ੍ਹਾ ਲੱਗ ਜਾਂਦੀ ਹੈ। ਜਿਵੇਂ ਕਈ ਵਾਰ ਜਿਹੜੇ ਆਪਣੇ ਸਟੂਡੈਂਟਸ ਹੁੰਦੇ ਆ, ਹੈ ਨਾ ਜੀ, ਉਹ ਜਿਵੇਂ ਉਹਨਾਂ ਨੂੰ ਜਿਵੇਂ ਉਹਨਾਂ ਦੀ ਰੁਚੀ ਹੁੰਦੀ ਆ, ਉਹ ਆਰਟਸ 'ਚ ਹੁੰਦੀ ਹੈ, ਪਰ ਉਹ ਧੱਕੇ ਨਾਲ ਨੋਨ ਮੈਡੀਕਲ ਲੈ ਲੈਂਦੇ ਆ, ਹੈ ਨਾ ਜੀ। ਹੁਣ ਉਹ ਜੋ ਤੁਹਾਡੀ ਰੁਚੀ ਜਿਹੜੀ ਚੀਜ਼ 'ਚ ਨਹੀਂ ਹੈਗੀ ਤਾਂ ਉਹ ਤੁਸੀਂ ਕਦੇ ਵੀ ਸਫਲ ਨਹੀਂ ਹੋ ਸਕਦੇ। ਅਤੇ ਇਹਦੇ ਕਰਕੇ ਰੁਚੀ ਬਹੁਤ ਮੈਟਰ ਕਰਦੀ ਹੈ। ਜੋ ਮਨ ਕਰਦਾ ਉਹੀ ਕਰੋ, ਕਿਸੇ ਨੂੰ ਹਰਟ ਨਾ ਕਰੋ, ਆਪਣੀ ਆਜ਼ਾਦੀ 'ਚ ਖੁੱਲ੍ਹ ਕੇ ਜੀਓ, ਬਸ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਬਾਕੀ ਮਿਹਨਤ ਪੂਰੀ ਜਿਹੜੀ ਆ, ਉਹ ਮਿਹਨਤ ਤੋਂ ਉੱਪਰ ਕੁਛ ਨਹੀਂ ਹੈ ਜੀ। ਮਿਹਨਤ ਤੋਂ ਉੱਪਰ ਪੈਸਾ ਵੀ ਨਹੀਂ ਹੋ ਸਕਦਾ। ਜੇ ਅਸੀਂ ਮਿਹਨਤ ਕਰਾਂਗੇ ਤਾਂ ਸਭ ਕੁਛ ਹੀ ਮਿਲ ਸਕਦਾ ਜੀ। ਜੀ।
ਬਲਾਇੰਡ ਹੋਣ ਦੇ ਨਾਂ ਤੇ ਵੀ ਜਾਣੀ ਕਿ ਇਹ ਕਹਿੰਦੇ ਸੀ ਰੱਬ ਦਾ ਸ਼ੁਕਰਾਨਾ ਕਰਦੇ ਆ, ਵਧੀਆ ਜ਼ਿੰਦਗੀ ਜੀਂਦੇ ਆ ਵਧੀਆ। ਇਹ ਕਹਿੰਦੇ ਅਸੀਂ ਕਦੇ ਸੋਚਿਆ ਨਹੀਂ ਸੀ ਵੀ ਅਸੀਂ ਇਹ ਟੱਚ ਫੋਨ ਅਸੀਂ ਚਲਾਵਾਂਗੇ ਜਾਂ ਚਲਾ ਪਾਵਾਂਗੇ ਜਾਂ ਨਹੀਂ। ਟੱਚ ਫੋਨ ਵੀ ਚਲਾ ਪਾ ਰਹੇ ਨੇ, ਮਾਰਕੀਟ ਵੀ ਜਾਂਦੇ ਹਾਂ, ਸਫ਼ਰ ਵੀ ਕਰਦੇ ਹਾਂ, ਕਿਤੇ ਕੋਈ ਦਿੱਕਤ ਨਹੀਂ ਆਉਂਦੀ। ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ। ਜਿਹੜੇ ਤੰਦਰੁਸਤ ਲੋਕ ਆ ਉਹ ਵੀ ਪਰਮਾਤਮਾ ਦਾ ਸ਼ੁਕਰਾਨਾ, ਸ਼ਾਇਦ ਕੁਛ ਲੋਕ ਰੱਬ ਨੂੰ ਸ਼ਿਕਵਾ ਕਰਦੇ ਨੇ, ਕਹਿੰਦੇ ਆ ਵੀ ਤੂੰ ਸਾਨੂੰ ਸੋਹਣਾ ਰੰਗ ਰੂਪ ਨਹੀਂ ਦਿੱਤਾ, ਸਾਨੂੰ ਸੋਹਣਾ ਕੱਦ ਨਹੀਂ ਦਿੱਤਾ, ਸਾਨੂੰ ਉਹ ਨਹੀਂ ਦਿੱਤਾ, ਸਾਨੂੰ ਰੱਬ ਨੂੰ ਵੈਸੇ ਲੋਕਾਂ ਕਰਦੇ ਰਹਿੰਦੇ ਆ। ਤੇ ਇਹ ਕਹਿੰਦੇ ਸੀ ਰੱਬ ਦਾ ਬਹੁਤ ਹੀ ਸ਼ੁਕਰਾਨਾ ਕੀਤਾ, ਜੋ ਕੁਛ ਦਿੱਤਾ ਸਾਨੂੰ ਰੱਬ ਨੇ ਬਹੁਤ ਦਿੱਤਾ, ਅਸੀਂ ਉਸ ਤੇ ਸਾਨੂੰ ਸੰਤੁਸ਼ਟੀ ਹੈ, ਖੁਸ਼ ਹੈ। ਤੇ ਤੁਸੀਂ ਦੇਖਦੇ ਰਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਜੁੜੇ ਰਹੋ, ਦੇਖਦੇ ਰਹੋ।